ਜਦੋਂ ਅਸੀਂ ਇਹਨੂੰ ਹਿਸਾਬ ਕਿਤਾਬ ਮੰਗ ਲੈਂਦੇ ਆ, ਉਦੋਂ ਕਹਿੰਦਾ ਸਾਡੇ ਤੁਹਾਡੇ ਸਿਰ ਪੈਸੇ ਟੁੱਟਦੇ ਆ।
ਹੂੰ। ਨਹੀਂ, ਹੁਣ ਕਣਕ ਦਾ ਹਿਸਾਬ ਹੋਇਆ ਨਹੀਂ ਹਜੇ ਤੱਕ?
ਕਣਕ ਦਾ ਹਿਸਾਬ ਕਿੱਥੇ ਹੋਇਆ ਜੀ? ਜਦੋਂ ਮੈਂ ਜਾਂਦਾ ਇਹਦੇ ਕੋਲੇ, ਮੈਂ ਕਹਿੰਦਾ ਹਿਸਾਬ ਕਰ ਲਾਂ, ਤੇ ਕੋਈ ਗੱਲ ਨਹੀਂ ਤੂੰ ਕਰ ਲੈਂਦੇ ਆ, ਕੱਲ੍ਹ ਨੂੰ ਕਰ ਲਾਂਗੇ, ਪਰਸੋਂ ਕਰ ਲਾਂਗੇ।
ਹੂੰ
ਹੁਣ ਜਦੋਂ ਜੀ ਮੈਂ ਹੁਣ ਜਾਂਦਾ ਤੇ ਮੈਨੂੰ ਕਹਿੰਦਾ ਆ ਗਿਆ ਮੈਂ, ਅੱਧੇ ਘੰਟੇ ਨੂੰ ਆ ਗਿਆ, ਘੰਟੇ ਨੂੰ ਆ ਗਿਆ, ਉੱਥੇ ਬਹਿ ਕੇ ਮੁੜਿਆ ਆਉਣਾ ਜੀ।
ਹੂੰ ਹੂੰ ਹੂੰ
ਹਜੇ ਗਾਂਹ DAP, ਰੇਹ ਸਪਰੇਅ ਸਾਰਾ ਕੁਛ ਲੈਣ ਵਾਲਾ ਪਿਆ ਜੀ, ਗਾਂਹ ਝੋਨਾ ਲਾਉਣਾ ਜੀ।
ਹੂੰ
ਤੇ ਮੈਂ ਹੁਣ ਕੱਲ੍ਹ ਕੇ ਪਰਸੋਂ ਗਿਆ ਸੀ, ਮੈਂ ਕਿਹਾ ਵੀ ਪਹਿਲਾਂ ਹਿਸਾਬ ਮਿਲਾ ਲਾਂ ਵੀ ਮੈਨੂੰ ਪੈਸਿਆਂ ਦੀ ਲੋੜ ਆ, ਵੀ ਮੈਂ ਠੇਕੇ ਵਾਲਿਆਂ ਨੂੰ ਵੀ ਦੇਣੇ ਆ, ਲੱਖ ਰੁਪਈਆ ਮੇਰਾ ਖਰਾਬ ਹੁੰਦਾ, ਤੇ ਵੀ ਤੂੰ ਐਂ ਨਾ ਕਰ।
ਹੂੰ।
ਤੇ ਮੈਨੂੰ ਕਹਿੰਦਾ ਤੇਲ ਦੀ ਪਰਚੀ ਲੈ ਜਾ, ਤੇਲ ਦੀ ਪਰ ਮੈਂ ਤੇਲ ਸਿਰ 'ਚ ਮਾਰਨਾ ਜੀ, ਮੈਨੂੰ ਤਾਂ ਪੈਸਿਆਂ ਦੀ ਲੋੜ ਆ ਜੀ।
ਇਕੱਲੇ ਤੇਲ ਦਾ ਸੇਠ ਜੀ ਕੀ ਕਰੂਗਾ? ਜੇ ਤੁਸੀਂ ਮੈਨੂੰ ਇੱਕ ਗੱਲ ਨਹੀਂ ਸਮਝ ਆ ਰਹੀ ਵੀ ਜਦੋਂ ਲੋਡਿੰਗ ਲਿਫਟਿੰਗ ਹੋ ਜਾਂਦੀ ਹੈ ਨਾ ਫਸਲ ਦੀ, ਉਦੋਂ ਹੀ ਹਿਸਾਬ ਕਿਤਾਬ ਕਰਕੇ ਆੜ੍ਹਤੀਆ ਜਿਹੜਾ ਉਹ ਜ਼ਿਮੀਂਦਾਰ ਨੂੰ ਕਹਿੰਦਾ ਵੀ ਜਾਂ ਤਾਂ ਮੇਰੇ ਤੇਰੇ ਵੱਲ ਟੁੱਟ ਗਏ ਜਾਂ ਤੇਰੇ ਮੇਰੇ ਵੱਲ ਵੱਧ ਗਏ, ਤੇ ਉਹ ਹਿਸਾਬ ਕਰਕੇ ਉਹਨੂੰ ਕਹਿੰਦਾ ਵੀ ਦੱਸ ਹੁਣ ਤੂੰ ਗਾਂਹ ਕੀ ਕਰਨਾ ਹੈ।
ਹਾਂਜੀ ਹਾਂਜੀ। ਇਹਨਾਂ ਨੂੰ ਹਿਸਾਬ ਬਣਾ ਕੇ ਦਿੱਤਾ ਹੋਇਆ ਜੀ ਮੈਂ।
ਨਹੀਂ, ਹਿਸਾਬ ਤੁਸੀਂ ਹੁਣ ਦੇਖੋ, ਹਿਸਾਬ ਬਣਾ ਕੇ ਨਹੀਂ ਦਿੱਤਾ ਤੁਸੀਂ ਹਲੇ, ਹਿਸਾਬ ਬਣਾ ਕੇ ਦਿੱਤਾ ਹੁੰਦਾ ਤਾਂ ਇੱਥੇ ਨਾ ਆਉਂਦਾ।
ਇਹਨਾਂ ਨੂੰ ਹਿਸਾਬ ਸਮਝਣ 'ਚ ਫਰਕ ਆ ਜੀ।
ਨਹੀਂ, ਸਮਝਣ ਚ ਨਹੀਂ, ਤੁਸੀਂ ਕਣਕ ਦਾ ਹਿਸਾਬ ਕਿਉਂ ਨਹੀਂ ਕੀਤਾ? ਪਿਛਲਾ ਹਿਸਾਬ ਉਹ 2-3 ਸਾਲਾਂ ਦਾ ਕਹਿੰਦਾ ਵੀ ਸਾਨੂੰ ਬਣਾ ਕੇ ਦਿੰਦਾ, ਸਾਡੇ ਸਿਰ ਟੁੱਟ ਜਾਂਦਾ 4 ਲੱਖ, 5 ਲੱਖ, 6 ਲੱਖ।
ਜਦੋਂ ਇਹ ਕੋਈ ਸਮਾਨ ਮੇਰੇ ਤੋਂ ਲੈ ਕੇ ਜਾਂਦੇ ਆ, ਜਿਹੜੀ ਚੀਜ਼ ਸਾਡੇ ਕੋਲ ਨਹੀਂ ਹੁੰਦੀ, ਅਸੀਂ ਇਹਨਾਂ ਨੂੰ ਬਾਜ਼ਾਰ 'ਚੋਂ ਚੁਕਵਾ ਦਿੰਦੇ ਹਾਂ ਸਮਾਨ।
ਹੂੰ। ਕਿਤੋਂ ਦਵਾਤੀ ਤੁਸੀਂ?
ਠੀਕ ਹੈ ਜੀ।
ਮੈਨੂੰ ਸਾਫ਼ ਸ਼ਬਦਾਂ ਜਿਹੜੀ ਗੱਲ ਮੈਂ ਪੁੱਛਣੀ ਚਾਹੁੰਦਾ ਨਾ, ਦੇਖੋ ਉਲਝਾਓ ਨਾ ਮੈਨੂੰ, ਉਲਝਾਉਣ ਦੀ ਕੋਸ਼ਿਸ਼ ਨਾ ਕਰੋ ਨਾ, ਮੈਂ ਨਾ ਬਾਹਲੀਆਂ ਲੰਮੀਆਂ ਗੱਲਾਂ 'ਚ ਮੈਂ ਜਾਣਾ, ਮੈਨੂੰ ਤਾਂ ਟੂ ਬੀ ਪੁਆਇੰਟ ਬਸ ਨਿਬੇੜਾ ਚਾਹੀਦਾ ਗੱਲ, ਠੀਕ ਹੈ, ਤੇ ਉਹ ਮੈਂ ਕਰਨਾ ਹੈ।
ਹਾਂਜੀ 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 ਹਾਂਜੀ
ਮੈਨੂੰ ਇਹ ਗੱਲ ਦੱਸੋ ਵੀ ਤੁਸੀਂ ਹੁਣ ਤੱਕ 1.5 ਮਹੀਨੇ ਤੋਂ ਉੱਤੇ ਹੋ ਗਿਆ ਕਣਕ ਮੰਡੀਆਂ 'ਚੋਂ ਚੱਕੀ ਗਈ ਨੂੰ, ਤੁਸੀਂ ਹੁਣ ਤੱਕ ਕਣਕ ਦਾ ਹਿਸਾਬ ਕਿਉਂ ਨਹੀਂ ਕਰਦੇ?
ਹਾਂਜੀ।
ਉਹਦੀ 25 ਕੇ 30 ਕੇ 32 ਕਿੱਲਿਆਂ ਦੀ ਕਿੰਨੀ ਹੈ ਠੇਕੇ ਵਾਲੀ ਸਮੇਤ, ਤੁਸੀਂ ਹਿਸਾਬ ਕਿਉਂ ਨਹੀਂ ਕਰਦੇ ਕਣਕ ਦਾ ਉਹਦਾ?
ਉਹ ਹਿਸਾਬ ਮੈਂ ਇਹਦੇ ਨਾਲ ਹੁਣ ਪਹਿਲਾਂ ਤਾਂ ਪੈਸੇ ਦੇ ਦੇਣੇ, ਪਹਿਲਾਂ ਹੀ ਟੁੱਟੀ ਜਾਂਦੇ ਮੇਰੇ।
ਮੈਂ ਤਾਂ ਜੀ ਇੱਕ ਗੱਲ,
ਨਹੀਂ, ਮਤਲਬ ਪੈਸੇ, ਇੱਕ ਮਿੰਟ, ਪੈਸੇ ਟੁੱਟਦੇ ਆ ਤਾਂ ਫਿਰ ਤੁਹਾਡਾ ਮਤਲਬ ਕੀ ਹੈ, ਤੁਸੀਂ ਹਿਸਾਬ ਨਹੀਂ ਕਰੋਗੇ ਉਹਦਾ?
ਮੈਂ ਇਹਨਾਂ ਨੂੰ ਸਾਰਾ ਇੱਕ ਵਾਰੀ ਅੰਦਾਜ਼ੇ ਨਾਲ ਦੱਸਤਾ ਸੀਗਾ ਜੀ ਵੀ ਇੰਨੇ ਕੁ ਪੈਸੇ ਇਹਨਾਂ ਕੋਲ ਟੁੱਟਦੇ ਆ, ਤੇ ਬਾਕੀ ਜਿਹੜਾ ਸਹੀ ਹਿਸਾਬ ਕਿਤਾਬ ਹੈਗਾ ਉਹ ਇਹਨਾਂ ਨੂੰ ਮੈਂ ਕੋਈ ਗੱਲ ਨਹੀਂ ਥੋੜ੍ਹੇ ਮੋਟੇ ਦਿਨਾਂ ਚ ਲਾ ਕੇ ਦੇ ਦੂੰਗਾ ਇਹਨਾਂ ਨੂੰ।
ਹਾਂ ਹਾਂ।
ਮੈਂ ਇਹਨਾਂ ਕਣੀ ਅੰਦਾਜ਼ਾ ਜਿਹਾ ਮੈਂ ਦੱਸਤਾ ਸੀ ਇਹਨਾਂ ਨੂੰ ਵੀ 4 ਤੋਂ ਲੈ ਕੇ 5 ਲੱਖ ਰੁਪਏ ਇਹਨਾਂ ਤੱਕ ਨਿਕਲਦਾ ਗਾ।
ਸੇਠ ਜੀ ਦੇਖੋ, ਤੁਹਾਡੀ ਜਿਹੜੀ ਕੌਮ ਹੈ ਨਾ, ਪੜ੍ਹੀ ਲਿਖੀ ਕੌਮ ਹੈ, ਠੀਕ ਹੈ।
ਹਾਂਜੀ
ਮੈਂ ਆਪ ਜੱਟਾਂ ਜ਼ਿਮੀਂਦਾਰਾਂ ਦਾ ਮੁੰਡਾ ਹੈ, ਤੇ ਉਹ ਕਹਿੰਦੇ ਵੀ ਜਦੋਂ ਪਰਮਾਤਮਾ ਨੇ, ਭਗਵਾਨ ਨੇ, ਧਰਮਰਾਜ ਨੇ, ਰੱਬ ਨੇ, ਜੋ ਕਹਿੰਦੇ ਆ ਤੇ ਅਕਲ ਵੰਡੀ ਸੀ ਨਾ, ਤੇ ਸਭ ਤੋਂ ਪਹਿਲਾਂ ਤੁਹਾਡੀ ਕੈਟਾਗਰੀ ਨੂੰ ਪੁੱਛਿਆ ਸੀਗਾ, ਬਾਣੀਆਂ ਕੈਟਾਗਰੀ ਨੂੰ, ਵੀ ਆਹ ਇੱਕ ਅਕਲ ਨਾਂ ਦਾ ਪੁਰਜਾ ਹੈ, ਠੀਕ ਹੈ, ਇਹਨੂੰ ਕਿੱਥੇ ਰੱਖਣਾ ਹੈ?
ਹਾਂਜੀ ਹਾਂਜੀ
ਤੇ ਉਹ ਤੁਹਾਡੇ ਬਾਣੀਆਂ ਭਾਈਚਾਰੇ ਨੇ ਇਹ ਗੱਲ ਪੁੱਛੀ ਸੀ ਵੀ ਇਹ ਕਾਹਦੇ ਵਾਸਤੇ ਹੈ? ਉਹ ਕਹਿੰਦੇ ਵੀ ਇਹ ਕੰਮ ਕਰਨ ਤੋਂ ਪਹਿਲਾਂ ਦੱਸ ਦਿਆ ਕਰੂਗੀ ਜਿਹੜੀ ਅਕਲ ਹੈ ਵੀ ਐਂ ਕਰ ਲਾ ਤੇ ਉਹ ਸਹੀ ਹੋ ਜਾਇਆ ਕਰੂਗਾ।
ਹਾਂਜੀ
ਤੇ ਤੁਹਾਡਾ ਬਾਣੀਆਂ ਭਾਈਚਾਰਾ ਕਹਿੰਦਾ ਵੀ ਮੇਰੇ ਮੂਹਰੇ ਲਾ ਦਿਓ ਇਹਨੂੰ। ਜਿਹੜੀਆਂ ਕਹਾਵਤਾਂ ਪੁਰਾਣੀਆਂ ਬਜ਼ੁਰਗਾਂ ਦੀਆਂ, ਮੈਂ ਕੋਲੋਂ ਨਹੀਂ ਬਣਾ ਰਿਹਾ ਇਹ।
ਹਾਂਜੀ। ਠੀਕ ਹੈ ਜੀ।
ਤੁਹਾਡੇ ਬਾਣੀਆਂ ਕੈਟਾਗਰੀ ਨੇ ਜਦੋਂ ਇਨਸਾਨ ਬਣਿਆ ਨਾ, ਤੇ ਅਕਲ ਮੂਹਰੇ ਲਵਾ ਕੇ ਲਿਆਂਦੀ ਸੀ ਵੀ ਆਪਦੀ ਜ਼ੁਬਾਨ ਚੋਂ ਪਹਿਲਾਂ ਜਿਹੜੀ ਅਕਲ ਕੰਮ ਕਰਦੀ ਹੈ।
ਹਾਂਜੀ
ਜਿੱਥੇ ਸਾਡੀ ਵਾਰੀ ਆਈ ਸੀ ਉਦੋਂ ਪੁੱਛਿਆ ਵੀ ਅਕਲ ਤੇ ਸਾਡੀ ਮੁੱਛ ਖੜੀ ਹੁੰਦੀ ਹੈ, ਅਸੀਂ ਤਾਂ ਚਾਰ ਉਂਗਲਾਂ ਥਾਂ ਪਿੱਛੇ ਨਾ ਵੱਟ ਪਿੱਛੇ ਤੇ ਬੰਦਾ ਮਾਰ ਦਿੰਦੇ ਆ, ਠੀਕ ਹੈ। ਉਦੋਂ ਬਾਅਦ ਚ ਅਕਲ ਆਉਂਦੀ ਹੈ, ਕਿਉਂਕਿ ਕਹਿ ਤਾ ਸੀ ਰੱਬ ਨੂੰ ਵੀ ਅਸੀਂ ਜੱਟ ਹੈ, ਜਿੱਥੇ ਅਸੀਂ ਜਾਵਾਂਗੇ ਤੇ ਅਕਲ ਸਾਲੀ ਲੱਗਦੀ ਸਾਡੇ ਮੂਹਰੇ ਲੱਗ ਕੇ ਜਾਊਗੀ, ਪਿੱਛੇ ਜਿੱਥੇ ਮਰਜ਼ੀ ਤੁਰੀ ਫਿਰਿਆ ਦਾ।
ਹਾਂ,
ਹੁਣ ਫਿਰ ਉਹ ਤੁਸੀਂ ਵੇਖਿਆ ਨਾ ਵੀ ਜੋ ਮਰਜ਼ੀ ਹੋ ਜੇ, ਕਤਲ ਕਰਨਾ ਪੈ ਜੇ, ਥਾਣੇ ਕਚਹਿਰੀਆਂ ਬੇਸ਼ੱਕ ਸਾਰੀ ਉਮਰ ਲੱਗ ਜੇ, ਪਰ ਫਿਰ ਵੀ ਇਹੀ ਕਹਿਣਾ ਕੋਈ ਨਹੀਂ, ਮੈਂ ਇਹਦੀ ਆਕੜ ਕੱਢ ਕੇ ਛੱਡੂੰਗਾ, ਮੈਂ ਤੇਰੀਆਂ ਘੀਸੀਆਂ ਕਰਾ ਕੇ ਛੱਡੂੰਗਾ। ਫਿਰ ਆਹ ਗੱਲ ਹੁੰਦੀ ਹੈ। ਬਾਣੀਆਂ ਜਿਹੜਾ ਮਾੜਾ ਝਗੜਾ ਹੋ ਜੇ ਉਹਦੇ ਨਿਬੇੜ ਦਿੰਦਾ। ਤੁਸੀਂ ਕਿਵੇਂ ਜੱਟ ਬਾਣੀਏ ਬਣੇ ਬੈਠੇ ਹੋ, ਤੁਸੀਂ ਕਲੇਸ਼ ਪਾਈ ਬੈਠੇ ਹੋ, 3 ਸਾਲਾਂ ਦਾ ਉਹ ਹਿਸਾਬ ਕਰੀ ਬੈਠਾ।
ਅਸੀਂ
1.5 ਮਹੀਨੇ ਤੋਂ ਤੁਸੀਂ ਦੇਖੋ, ਮੈਂ ਤੁਹਾਨੂੰ ਕਹਿਣਾ ਕਿ ਤੁਹਾਨੂੰ ਤੁਸੀਂ ਉਹੀ ਨਾ ਮੇਰਾ ਗੁੱਸਾ ਨਾ ਕਰਿਓ, ਮੈਂ ਨਹੀਂ ਕਿਸੇ ਨੂੰ ਮਾੜਾ ਬੋਲਦਾ ਹੁੰਦਾਗਾ, ਮੈਨੂੰ ਤਾਂ ਸਾਨੂੰ ਤਾਂ ਸੰਸਕਾਰ ਹੀ ਇਹੋ ਜਿਹੇ ਮਿਲੇ ਵੇ ਆ ਵੀ ਤੁਸੀਂ ਅਕਲ ਨੂੰ ਅੱਗੇ ਰੱਖਣ ਵਾਲਾ ਕੰਮ ਹੀ ਕਰੋ। ਜੇ ਕੋਈ ਡਿਸਪਿਊਟ ਹੈਗਾ ਤਾਂ ਡਿਸਪਿਊਟ ਜੇ ਕੋਈ 20-50 ਹਜ਼ਾਰ ਦਾ ਹੋਵੇ ਨਾ ਸੇਠ ਜੀ, ਤਾਂ ਮੈਂ ਵੀ ਮੰਨ ਸਕਦਾ ਭੁਲੇਖਾ ਕਿਹਨੂੰ ਲੱਗ ਸਕਦਾ। 4-4 5-5 ਲੱਖ ਦਾ ਜਾਂ 6-6 ਲੱਖ ਦਾ ਭੁਲੇਖਾ ਕਦੇ ਨਹੀਂ ਲੱਗਦਾ ਹੁੰਦਾ। ਬੰਦਾ ਤੁਹਾਡੇ ਚੋਂ ਗਲਤ ਹੈਗਾ, ਤੁਸੀਂ ਗਲਤ ਹੋ ਕਿ ਇਹ ਗਲਤ ਹੈ, ਉਹ ਹੁਣ ਜਦੋਂ ਮੈਂ ਨਿਬੇੜਾ ਕਰੂੰ ਮੈਨੂੰ ਪਤਾ ਲੱਗ ਜਾਊਗਾ। ਇਸ ਕਰਕੇ ਹੁਣ ਮੈਂ ਇਹ ਗੱਲ ਕਹਿਣਾ, ਹਾਂ ਕਹਿਣਾ ਚਾਹੁੰਦਾ ਕੁਛ?
ਹਾਂਜੀ ਸਰ, ਮੈਂ ਜੀ ਉਹੀ ਗੱਲ ਕਰਨੀ ਚਾਹੁੰਦਾ ਵੀ ਜਿਹੜੀ ਤੁਸੀਂ ਅਕਲ ਦੀ ਗੱਲ ਕਰਦੇ ਆ, ਇਹਨੇ ਉਸੇ ਅਕਲ ਨਾਲ ਹੀ ਪਤਾ ਨਹੀਂ ਕਿੰਨੇ ਕੁ ਨਾਲ ਠੱਗੀਆਂ ਮਾਰੀਆਂ ਜੀ, ਤੇ ਉਸੇ ਅਕਲ ਨਾਲ ਮੇਰੇ ਨਾਲ ਪਤਾ ਨਹੀਂ ਕਦੋਂ ਕਦਾ ਠੱਗੀਆਂ ਮਾਰਦਾ ਆਉਂਦਾ ਜੀ।
ਜ਼ਬਾਨ ਨੂੰ ਲਗਾਉਂਦੇ ਯਾਰ, ਤੂੰ ਕਿਹੜੀਆਂ ਗੱਲਾਂ ਠੱਗੀਆਂ, ਕਿਹੜੀਆਂ ਠੱਗੀਆਂ ਹੋ ਗਈਆਂ? ਇਹ ਠੱਗੀਆਂ ਹੋ ਗਈਆਂ। ਹੁਣ ਜੇ ਤੁਹਾਡੇ ਹਿਸਾਬ ਸਮਝ 'ਚ ਨਹੀਂ ਆਉਂਦਾ, ਹੁਣ ਤੁਸੀਂ ਪੜ੍ਹੇ ਲਿਖੇ ਨਹੀਂ ਹੋ, ਸਾਡਾ ਤਾਂ ਨਹੀਂ ਕੋਈ ਕਸੂਰ। ਅਸੀਂ ਤੁਹਾਨੂੰ ਟਾਈਮ ਸਿਰ ਸਾਰਾ ਕੁਝ ਪਰਚੀਆਂ ਹਿਸਾਬ ਬਣਾ ਕੇ ਤੁਹਾਨੂੰ ਦੇਈ ਜਾਂਦੇ ਆ।
ਪੜ੍ਹੇ ਲਿਖੇ ਕਿਉਂ ਨਹੀਂ ਗਏ?
ਪੜ੍ਹੇ ਲਿਖੇ ਹੋਰ ਕੀ ਹੈ ਫਿਰ?
ਅਸੀਂ ਇੱਕ ਇੱਕ ਕਲਮ ਲਿਖੀ ਬੈਠੇ ਆ, 3 ਸਾਲਾਂ ਦੀਆਂ ਕਲਮਾਂ ਲਿਖੀ ਬੈਠੇ ਆ ਜੀ ਸਾਰੀਆਂ।
ਨਹੀਂ, ਇੱਕ ਇੱਕ ਕਲਮ ਤਾਂ ਸਾਡੇ ਕੋਲ ਸਾਡਾ ਮੇਰੇ ਕੋਲ ਤੇਰੇ ਵਰਗੇ 150 ਬੰਦੇ ਲੱਗੇ ਹੋਏ ਆ।
ਤੂੰ ਬਣਦਾ 150 ਬੰਦੇ ਆਉਂਦੇ ਤੇਰੇ ਕੋਲੇ ਆਉਂਦੇ,
ਹਾਂ, 150 ਬੰਦੇ ਲੱਗੇ ਹੋਏ ਤੇ ਇੱਕ ਨਾਲ ਮੇਰਾ ਰਿਕਾਰਡ ਖਰਾਬ ਦਿਖਾ ਦੇ ਤੂੰ।
ਜਦੋਂ ਦਾ ਤੈਨੂੰ ਮੈਂ ਕਿਹਾ ਹੁਣ ਵੀ ਮੈਂ ਇੱਕ ਇੱਕ ਕਲਮ ਲਿਖੀ ਬੈਠਾ, ਮੈਂ ਤਾਂ ਐਤਕੀ ਹਿਸਾਬ ਲੈਣਾ ਹੀ ਲੈਣਾ, ਉਦੋਂ ਦਾ ਤੂੰ ਪੁੱਠਾ ਹੀ ਚੱਲਦਾ।
ਹਾਂ, ਤੇ ਪੁੱਠਾ ਜਦੋਂ ਪਹਿਲਾਂ ਤੇਰੇ ਕਿਹੜੀ ਪੈਸੇ ਪਹਿਲਾਂ ਤੂੰ ਨਿਬੇੜਦਾ, ਪਿਛਲਾ ਹਿਸਾਬ ਤੂੰ ਨਿਬੇੜਿਆ, ਗਾਂਹ ਵਾਲਾ ਹਿਸਾਬ ਤੂੰ ਮੰਗੀ ਜਾਂਦਾ, ਪਿਛਲਾ ਹਿਸਾਬ ਤੂੰ ਨਿਬੇੜਦਾ।
ਸਾਡਾ ਪਿਛਲਾ ਹਿਸਾਬ ਸਾਡਾ ਸਿਰ ਹੈ ਹੀ ਨਹੀਂ ਪੈਸੇ ਸਾਡੇ 32
ਤੇ ਫਿਰ ਗੱਲ ਤਾਂ ਉਹੀ ਹੈ ਨਾ, ਹਿਸਾਬ ਕਰੇ ਤੋਂ ਪਤਾ ਲੱਗੂਗਾ। ਹੁਣ ਤੁਹਾਨੂੰ ਕਹਿਤਾ ਵੀ ਹੁਣ ਅਸੀਂ ਵੀ ਥੋੜ੍ਹਾ ਜਿਹਾ ਉਲਝੇ ਵੀ ਸੀਗੇ ਕਿਸੇ ਕੰਮ 'ਚ, ਘਰੇ ਆਪਣੇ ਕੋਈ ਫੰਕਸ਼ਨ ਜਿਹਾ ਸੀਗਾ, ਵੀ ਤੁਹਾਨੂੰ ਹਿਸਾਬ ਬਣਾ ਕੇ ਦੇ ਦਾਂਗੇ।
ਲੱਖਾਂ ਰੁਪਈਆਂ ਦੀ ਫਸਲ ਆਏ ਸਾਲ ਆਉਂਦੀ ਆ ਜੀ, ਤੇ ਉਹ ਜਾਂਦੇ ਕਿੱਥੇ ਆ ਪੈਸੇ?
ਯਾਰ ਇਹ ਤਾਂ ਹੁਣ ਤੁਸੀਂ ਵੇਖੋ, ਅਸੀਂ ਤੁਹਾਨੂੰ ਹਿਸਾਬ ਬਣਾ ਕੇ ਹਰ ਵਾਰੀ ਦੇਈ ਜਾਂਦੇ ਆ। ਹੁਣ ਜੇ ਤੁਹਾਡੇ ਹਿਸਾਬ ਸਮਝਣ 'ਚ ਫਰਕ ਆ ਤਾਂ ਹੁਣ ਸਾਡਾ ਕੀ ਕਸੂਰ ਉਹਦੇ ਵਿੱਚ? ਤੂੰ ਹੋਰ ਬੰਦੇ ਬੁਲਾ, ਤੇਰੇ ਪਿੰਡੋਂ ਕਿੰਨੇ ਬੰਦੇ ਆਉਂਦੇ ਆ ਮੇਰੇ ਕੋਲੇ? ਇੱਕ ਬੰਦੇ ਨਾਲ ਸਾਡਾ ਕਿਤੇ ਕੋਈ ਹਿਸਾਬ ਕਿਤਾਬ 'ਚ ਫਰਕ ਪਿਆ ਹੈਗਾ ਤਾਂ ਤੁਹਾਡੇ ਕਹਿ ਦੇਣ, ਤੁਹਾਡੇ ਬਜ਼ੁਰਗ ਹੁਣ ਤਾਂ ਚਲੋ ਠੀਕ ਆ, ਜਦੋਂ ਆਉਂਦੇ ਤੁਸੀਂ ਹੁਣ ਤੁਸੀਂ ਨਵਾਂ ਹਿਸਾਬ ਕਰਨ ਲੱਗ ਗਏ ਕੋਈ।
ਤੁਸੀਂ ਤੇ ਫਿਰ ਸਹੀ ਹਿਸਾਬ ਕਿਉਂ ਨਹੀਂ ਕਰਦੇ ਤੁਸੀਂ? ਸਾਡੇ ਨਾਲ ਕੱਲੀ ਕੱਲੀ ਕਲਮ ਕਿਉਂ ਨਹੀਂ ਮਿਲਾਉਂਦੇ ਤੁਸੀਂ?
ਮੈਂ ਤੈਨੂੰ ਕਹਿਣਾ ਵੀ ਸਾਡੇ ਆਪਣੇ ਹੁਣ ਫੰਕਸ਼ਨ ਚੱਲੀ ਜਾਂਦਾ ਸੀਗਾ, ਥੋੜ੍ਹੇ ਉੱਧਰ ਉਲਝੇ ਹੋਏ ਸੀਗੇ ਵੀ ਆਪਾਂ ਮਹੀਨੇ ਡੇਢ ਮਹੀਨੇ ਦਾ ਹਿਸਾਬ ਮਿਲਾ ਲਾਂਗੇ, ਪਰ ਤੂੰ ਪਿਛਲਾ ਪੈਸਾ ਕਿਉਂ ਨਹੀਂ ਨਿਬੇੜਦਾਗਾ?
ਨਹੀਂ, ਇੱਕ ਮਿੰਟ ਇੱਕ ਮਿੰਟ ਇੱਕ ਮਿੰਟ, ਮੈਂ ਕਿਹਾ ਵੇਖ ਹੀ ਲਵਾਂ ਪਹਿਲਾਂ ਤੁਹਾਡੇ ਚੋਂ ਨਿਕਲ ਕੇ ਕੀ ਆਉਂਦਾ।
ਮੈਂ ਤਾਂ ਹੀ
ਸੇਠ ਜੀ ਇੱਕ ਗੱਲ ਦੱਸੋ ਮੈਨੂੰ, ਤੁਹਾਡੇ ਤਾਂ ਫੰਕਸ਼ਨ ਚੱਲੀ ਜਾਂਦਾ, ਜੱਟ ਜ਼ਿਮੀਂਦਾਰ ਤਾਂ ਅੱਗੇ ਮਰਿਆ ਪਿਆ, ਫਾਹੇ ਲਈ ਜਾਂਦੇ ਆ, ਠੀਕ ਹੈ, ਪੰਜ ਪੰਜ ਪੂਰੇ ਨਹੀਂ ਹੁੰਦੇ, ਆਖਰ ਤੁਹਾਡੇ ਨਾਲ ਜੱਟ ਜ਼ਿਮੀਂਦਾਰ ਜੁੜਿਆ ਰਹੂਗਾ ਤਾਂ ਫੇਰ ਹੀ ਤੁਹਾਡੇ ਘਰ ਪਰਿਵਾਰ ਚੱਲਣੇ ਆ ਨਾ।
ਹਾਂਜੀ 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 ਹਾਂਜੀ
ਤੁਸੀਂ ਇੱਕ ਸੋਚ ਕੇ ਵੇਖੋ ਵੀ ਬਾਣੀਆਂ ਗੁੱਸਾ ਨਾ ਕਰੋ ਮੇਰੀ ਗੱਲ ਦਾ, ਮੈਂ ਅਸਲੀਅਤ ਬਿਆਨ ਕਰਨ ਲੱਗਿਆ।
ਹਾਂਜੀ ਹਾਂਜੀ
ਬਾਣੀਆਂ 10 ਬਾਈ 10 ਦੀ ਇੱਕ ਦੁਕਾਨ ਪਾ ਕੇ ਬਹਿੰਦਾ, ਇੱਕ ਸਿਰਫ ਪੈਸਿਆਂ ਦੇ ਸਿਰ ਤੇ, ਪੈਸੇ ਉਹਦੇ ਕੋਲੇ ਹੈਗੇ ਆ ਨਾ, ਜ਼ਮੀਨ ਖਰੀਦ ਸਕਦਾ ਉਹਨਾਂ ਪੈਸਿਆਂ ਨਾਲ, ਉਹਨੂੰ ਪਤਾ ਵੀ ਜ਼ਮੀਨ ਖਰੀਦ ਕੇ ਫਾਇਦਾ ਨਹੀਂਗਾ, ਕਿਉਂਕਿ ਖੇਤੀ ਲਾਹੇਵੰਦਾ ਜਿਹੜਾ ਧੰਦਾ ਉਹ ਨਹੀਂ ਰਹੀ।
ਹਾਂਜੀ। ਪੈਸਾ ਖਰੀ ਸਾਹਿਬ।
ਇਸ ਕਰਕੇ ਜਿਹੜਾ ਤੁਸੀਂ ਇਕੱਲਾ ਪੈਸੇ ਤੋਂ ਕੰਮ ਲੈਂਦੇ ਹੋ, ਦਿਨ ਰਾਤ ਮੀਂਹ ਹਨੇਰੀ ਗਰਮੀ ਸਰਦੀ ਤੁਹਾਡੀ ਸੂਈ ਸੁੱਤਿਆਂ ਜਾਗਦਿਆਂ ਵਿਆਜ ਦੀ ਚੱਲਦੀ ਰਹਿੰਦੀ ਹੈ ਨਾ।
ਕੰਮ
ਇੱਥੇ ਸਾਰੇ ਇੱਥੇ ਸੇਠ ਜੀ ਵਿਆਜ ਦੇ ਸਿਰ ਤੇ ਚੱਲਣਾ, ਵਿਆਜ ਦੇ ਸਿਰ ਤੇ ਚੱਲਣਾ ਨਾ।
ਤੇ ਵਿਆਜ ਦੇ ਸਿਰ ਤੇ ਹੀ ਸਾਡਾ ਚੱਲਣਾ ਜੀ ਸਾਰਾ ਕੁਛ। ਸਾਡੇ ਕੋਲੇ ਹੋਰ ਕਿਹੜਾ ਜੀ ਸਾਨੂੰ ਕੁਛ। ਹਾਂ, ਵਿਆਜ ਦੇ ਸਿਰ ਤੇ।
ਇੱਧਰਲੇ ਪਾਸੇ ਜਿੰਨਾ ਚਿਰ ਫਸਲ ਜਿਹੜੀ ਆ ਨਾ ਬੀਜਣ ਤੋਂ ਲੈ ਕੇ ਵੱਢਣ ਤੱਕ, ਮੰਡੀ 'ਚ ਜਾ ਕੇ ਜਿੰਨਾ ਚਿਰ ਕੰਡੇ ਤੇ ਤੁਲਦੀ ਨਹੀਂ, ਓਨਾ ਚਿਰ ਸਾਹ ਸੁੱਕੇ ਰਹਿੰਦੇ ਆ। ਇਧਰੋਂ ਬੱਦਲ ਚੜ੍ਹ ਕੇ ਆ ਗਿਆ।
ਇਹਨਾਂ ਨੂੰ ਤੁਸੀਂ ਮਾੜਾ ਜਿਹਾ ਇਹ ਵੀ ਪੁੱਛਣਾ ਜੀ, ਹੁਣ ਇਹਨਾਂ ਦੇ ਆਪਦੇ ਚਲੋ ਵਿਆਹ ਨਹੀਂ, ਇਹਨਾਂ ਦੇ ਕੋਈ ਰਿਸ਼ਤੇਦਾਰ ਜੇ ਮਾੜਾ ਮੋਟਾ ਵਿਆਹ ਹੋਵੇ ਤੇ ਰੁਪਈਆ ਲੱਖ ਰੁਪਈਏ ਤੋਂ ਘੱਟ ਕਿਤੇ ਲੈ ਕੇ ਨਹੀਂ ਜਾਂਦੇ।
ਦੇਖੋ ਜੀ, ਕੁਛ ਕਰਨ ਮੇਰਾ ਦੇਖੋ,
ਹੁਣ ਫਿਰ ਕਹਿਣਗੇ ਸਾਡੀ ਭਾਣਜੀ ਦਾ ਵਿਆਹ ਜੀ, ਭਤੀਜੀ ਦਾ ਵਿਆਹ, ਹੁਣ ਉਹ ਪੈਸੇ ਇਹਨਾਂ ਦੇ ਯਾਦ ਚੇਤੇ ਨਹੀਂ ਗਏ।
ਜੇ ਤੁਸੀਂ ਇਹ ਚੀਜ਼ਾਂ ਮੇਰੇ ਮੂਹਰੇ ਰੱਖੋਗੇ, ਮੇਰਾ ਉਹਨਾਂ ਗੱਲਾਂ ਨਾਲ ਵਾਸਤਾ ਹੈ।
ਫਿਰ ਮੇਰਾ ਤਾਂ ਦੱਸਣਾ ਤੁਹਾਨੂੰ ਮਤਲਬ ਆ ਨਾ ਜੀ।
ਦੇਖੋ ਮੇਰਾ ਮਕਸਦ ਕਲਮਾਂ ਨਾਲ ਹੈ ਵੀ ਉਹ ਸਾਲੀ ਦੇ ਵਿਆਹ ਵਾਸਤੇ ਲੈ ਕੇ ਗਿਆ, ਕਿ ਉਹ ਮਾਸੀ ਦੇ ਮੁੰਡੇ ਦੇ ਵਿਆਹ ਵਾਸਤੇ ਲੈ ਕੇ ਗਿਆ, ਕਿ ਉਹ ਕਾਹਦੇ ਵਾਸਤੇ, ਭੋਗ ਵਾਸਤੇ ਲਿਆ, ਖੁਸ਼ੀ ਵਾਸਤੇ ਲਿਆ, ਮਰਨੇ ਵਾਸਤੇ, ਮੈਨੂੰ ਨਹੀਂ ਵਾਸਤਾ ਉਸ ਗੱਲ ਦਾ।
ਹਾਂ ਹਾਂਜੀ
ਮੇਰਾ ਮਕਸਦ ਇਹ ਹੈ ਵੀ ਤੁਸੀਂ ਅੱਜ ਤੱਕ 1.5 ਮਹੀਨੇ ਤੋਂ ਵੱਧ ਕਣਕ ਵੇਚੀ ਨੂੰ ਹੋ ਗਿਆ, ਤੁਸੀਂ 1.5 ਮਹੀਨੇ ਦਾ ਹਿਸਾਬ ਕਿਉਂ ਨਹੀਂ ਬਣਾਇਆ?
ਹਾਂਜੀ, ਬਸ ਤੁਹਾਨੂੰ ਮੈਂ ਮਜਬੂਰੀ ਦੱਸੀ ਹੈ ਜੀ, ਆਪਣੇ ਥੋੜ੍ਹਾ ਜਿਹਾ ਫੰਕਸ਼ਨ ਚੱਲੀ ਜਾਂਦਾ ਘਰੇ, ਉਹਦੇ ਕਰਕੇ ਹਿਸਾਬ ਇਹਨਾਂ ਦਾ ਰਹਿ ਗਿਆ ਪੈਂਡਿੰਗ। ਬਸ ਹੁਣ ਇਹਨਾਂ ਦਾ ਹਿਸਾਬ ਆਪਾਂ ਨਿਬੇੜ ਦਾਂਗੇ ਥੋੜ੍ਹੇ ਮੋਟੇ ਦਿਨਾਂ ਤੱਕ।
ਤੁਸੀਂ ਵਹੀ ਖਾਤਾ ਲੈ ਆਇਓ ਨਾਲ।
ਨਹੀਂ, ਮੈਂ ਬਈ ਖਾਤਾ ਨਾਲ ਥੋੜ੍ਹੀ ਲੈ ਕੇ ਤੁਰਿਆ ਫਿਰਦਾ ਜੀ ਹੁਣ ਮੈਂ।
ਨਾਲ ਨਹੀਂ ਲੈ ਕੇ ਤੁਰੇ ਫਿਰਦੇ, ਪਰ ਤੁਹਾਨੂੰ ਪਤਾ ਨਾ ਬੁਲਾਇਆ ਤੁਹਾਨੂੰ ਥਾਣੇ। ਤੁਹਾਡਾ ਹਿਸਾਬ ਕਿਤਾਬ ਕਿੱਥੇ
ਮੇਰੇ ਕਾਗਜ਼ ਕੋਲ ਹੀ ਹੈ ਜੀ ਸਰ।
ਕੋਲ ਹੈ?
ਹਾਂਜੀ, ਮੈਂ 3 ਸਾਲਾਂ ਦੀਆਂ ਕਲਮਾਂ ਕੱਲੀਆਂ ਕੱਲੀਆਂ ਲਿਖੀਆਂ ਹੋਈਆਂ ਜੀ।
ਕਿੰਨੇ ਚਿਰ ਦਾ ਹਿਸਾਬ ਕੀਤਾ ਵੇ? ਇੱਕ ਚੀਜ਼ ਦਾ ਧਿਆਨ ਰੱਖੀ ਬੀਬਾ, ਮੇਰੀ ਗੱਲ ਸੁਣ ਲੈ ਭੈਣੇ,
ਹਾਂਜੀ,
ਹਾਂਜੀ ਵੀਰ ਜੀ।
ਵੀ ਮੈਂ ਬਹੁਤ ਹੋਰ ਹਿਸਾਬ ਦਾ ਅਫਸਰ ਹਾਂ, ਠੀਕ ਹੈ, ਹੈ ਸੇਵਾਦਾਰ ਹੈ ਲੋਕਾਂ ਦਾ, ਪਰ ਅਫਸਰ ਉਦੋਂ ਹੈ ਮੈਂ ਜਦੋਂ ਮੈਨੂੰ ਪਤਾ ਲੱਗੇ ਕਿ ਇੱਥੇ ਸਿੱਧੀ ਉਂਗਲ ਨਾਲ ਨਹੀਂ ਨਿਕਲਦਾ, ਟੇਢੀ ਉਂਗਲ ਕਰਨੀ ਪੈਣੀ ਹੈ।
ਠੀਕ ਹੈ ਜੀ।
ਜਦੋਂ ਭੈਣ ਮੇਰੀ ਹੈ ਮੈਂ ਉਂਗਲ ਟੇਢੀ ਕਰ ਲਾਂ ਨਾ, ਤਾਂ ਉਦੋਂ ਫਿਰ ਮੇਰੀ ਉਂਗਲ ਬਹੁਤ ਭੈੜੇ ਤਰੀਕੇ ਨਾਲ ਟੇਢੀ ਹੁੰਦੀ, ਫਿਰ ਬੰਦੇ ਦੀਆਂ ਆਉਣ ਵਾਲੀਆਂ 2, 4, 5 ਪੀੜ੍ਹੀਆਂ ਯਾਦ ਰੱਖਦੀਆਂ ਵੀ ਕਿਸੇ ਅਫਸਰ ਨਾਲ, ਪੁਲਿਸ ਅਫਸਰ ਨਾਲ ਵਾਹ ਪਿਆ ਸੀਗਾ ਸਾਡਾ।
ਹਾਂਜੀ।
ਇੱਕ ਚੀਜ਼ ਦਾ ਧਿਆਨ ਰੱਖਿਓ, ਆਪਦੇ ਬੰਦੇ ਨੂੰ ਪੁੱਛ ਲਓ, ਤੁਸੀਂ ਜਾਣਦੇ ਹੋ ਜੇ ਕਹਿੰਦਾ ਹਿਸਾਬ ਤਾਂ ਮੇਰੀ ਘਰ ਵਾਲੀ ਕਹਿੰਦੀ ਮੇਰਾ ਮੁੰਡਾ ਅੱਜ ਕੱਲ੍ਹ ਕਾਪੀਆਂ ਕਿਤਾਬਾਂ ਚੱਕ ਕੇ ਵੇਖ ਲੈਂਦਾ। ਇੱਕ ਚੀਜ਼ ਦਾ ਧਿਆਨ ਰੱਖਿਓ, ਜੇ ਤੁਹਾਡੇ 'ਚ ਫਰਕ ਨਿਕਲ ਆਇਆ ਤੇ ਮੈਂ ਤੁਹਾਡਾ ਬੰਦਾ ਨਾ ਟੰਗ ਦੂੰ। ਮੈਂ ਸਿੱਧੀ ਗੱਲ, ਮੇਰੇ ਸ਼ਬਦਾਂ ਦਾ ਗੁੱਸਾ ਨਾ ਕਰਿਓ, ਮੈਂ ਡਾਂਗ ਥੱਲਿਓਂ ਪਾ ਕੇ ਤਾਂ ਦੀ ਕੱਢ ਦੂੰਗਾ ਜੇ ਇਹ 'ਚ ਫਰਕ ਨਿਕਲ ਆਇਆ,
ਜਿਵੇਂ ਮਰਜ਼ੀ ਕਰ ਲਿਓ ਜੀ,
ਠੀਕ, ਜਿਵੇਂ ਮਰਜ਼ੀ ਕਰ ਲਿਓ ਵੀਰ ਜੀ, ਅਸੀਂ ਤਾਂ ਪਹਿਲਾਂ ਹੀ ਕਿਹਾ ਸਾਡੀ ਸਹੁੰ
ਠੀਕ ਹੈ?
ਅਸੀਂ ਤਾਂ ਜਮਾਂ ਸੱਚੇ
ਪਵਾ ਲਿਓ
ਸੇਠ
ਹਾਂ ਜੀ।
ਤੁਸੀਂ।
ਜੀ, ਇਹੀ ਸ਼ਬਦ ਤੁਹਾਡੇ ਵਾਸਤੇ ਹੈ। ਮੈਨੂੰ ਨਹੀਂ ਪਤਾ, ਮੈਂ ਪਹਿਲਾਂ ਵੀ ਕਹਿਤਾ, ਜਿਹੜਾ ਸਹੀ ਗਲਤ ਹੈ ਨਾ, ਜਦੋਂ ਮੈਂ ਕੱਢਣ ਤੇ ਆ ਗਿਆ, ਜਦੋਂ ਮੈਂ ਡਾਂਗ ਚੱਕ ਲਈ, ਤੁਸੀਂ ਸਿੱਧੇ ਤਰੀਕੇ ਨਾਲ ਨਿਬੜੇ ਨਹੀਂ ਨਾ। 15 ਦਿਨਾਂ ਦੇ ਵਿੱਚ 3 ਵਾਰੀ 4 ਵਾਰੀ ਸੱਦਿਆ, ਉਹ ਬੰਦਾ ਆਇਆ, ਤੁਸੀਂ ਤਿੰਨਾਂ ਚਾਰਾਂ ਵਾਰੀਆਂ ਦੇ ਬੁਲਾਵੇ ਦੇ ਵਿੱਚ
ਉਹ ਇਹਦੇ ਕੋਲੇ ਤਾਂ ਇਕੱਲਾ ਇੱਕੋ ਹੀ ਕੰਮ ਹੈ ਜੀ, ਸਾਡੇ ਕੋਲ ਹੋਰ ਬਥੇਰੇ ਕੰਮ ਹੁੰਦੇ ਆ। ਹੁਣ ਦੱਸ, ਹੁਣ ਨਹੀਂ ਇਹਦੇ ਮੇਰੇ ਕੋਲੇ 150 ਬੰਦਾ, ਮੇਰੇ 150 ਬੰਦੇ ਦੀ ਆੜਤ ਆਈ ਮੇਰੇ ਕੋਲੇ।
ਕੀ ਗੱਲ, ਉਹ ਵਿਹਲਾ ਉਹ 40 ਸਾਲਾਂ ਦੇ, ਮੇਰੀ ਗੱਲ ਨਾ ਆ ਤਾਂ ਨਹੀਂ, ਆ ਤਾਂ ਬਹੁਤ ਤਰਸਯੋਗ ਗੱਲ ਹੈ ਤੁਹਾਡੀ, ਆ ਤਾਂ ਬੜੀ ਤੁਹਾਡੀ ਮੈਂ ਕਹਿੰਦਾ ਹਾਸੋਹੀਣੀ ਗੱਲ ਹੈ ਤੁਹਾਡੀ ਵੀ ਉਹ ਮੇਰੇ ਕੋਲ 150 ਬੰਦਾ, ਮੇਰੇ ਕੋਲ 200 ਬੰਦਾ, ਉਹ 150 200 ਦੇ ਸਿਰੋਂ ਤੁਹਾਡੀਆਂ ਲਗਜ਼ਰੀ ਗੱਡੀਆਂ ਚੱਲਦੀਆਂ, ਉਹ 150 200 ਦੇ ਵਿਆਜ ਦੇ ਸਿਰੋਂ ਤੁਹਾਡੇ ਮਹਿਲ ਖੜੇ ਹੁੰਦੇ ਆ।
ਅਸੀਂ ਮੰਨਦੇ ਹਾਂ ਜੀ, ਸਾਡਾ ਸਾਰਾ ਕੁਛ ਇਹਨਾਂ ਦੇ ਸਿਰ ਤੋਂ ਚੱਲਦਾ।
ਤੇ ਫਿਰ ਮੰਨਦੇ ਹੋ, ਫਿਰ ਉਹਨੂੰ ਕਿਉਂ ਮਾਰਿਆ ਤੁਸੀਂ? ਝੋਨਾ ਕਦੋਂ ਲਾਊਗਾ ਉਹ? 1.5 ਮਹੀਨਾ ਹੋ ਗਿਆ, ਕਣਕ ਦਾ ਹਿਸਾਬ ਨਹੀਂ ਕੀਤਾ ਤੁਸੀਂ ਹੁਣ ਤੱਕ, ਕਦੋਂ ਲਾਊਗਾ ਝੋਨਾ? ਮਾਰਨਾ ਤੁਸੀਂ। ਤੁਹਾਡਾ ਨਾਂ ਲੈ ਕੇ ਨਹਿਰ 'ਚ ਛਾਲ ਮਾਰ ਗਿਆ, ਤੁਹਾਡਾ ਨਾਂ ਲੈ ਕੇ ਗੱਡੀ ਥੱਲੇ ਆ ਗਿਆ, ਤੁਹਾਡਾ ਨਾਂ ਲੈ ਕੇ ਫਾਹਾ ਲੈ ਗਿਆ, ਫਿਰ ਕੀ ਕਰੋਗੇ?
ਇਹ ਤਾਂ ਜੀ ਹੁਣ ਆਏ ਹੁਣ
ਸਾਰੀ ਉਮਰ ਟੱਬਰ ਸਾਂਭਣਾ ਪਊਗਾ, ਪਾਲਣਾ ਪਊਗਾ, ਜਵਾਕ ਦੇ ਸਾਰੇ ਖਰਚੇ ਦੇਣੇ ਪੈਣਗੇ। ਮੈਂ ਪਹਿਲਾਂ ਕਹਿਤਾ ਵੀ ਬਾਣੀਆਂ ਨੇ ਤੁਹਾਡੇ ਵੱਡ ਵਡੇਰੇ ਨੇ ਤਾਂ ਅਕਲ ਮੂਹਰੇ ਲਵਾ ਕੇ ਲਿਆਂਦੀ ਸੀ, ਤੁਸੀਂ ਕਿੱਥੇ ਫਿਰਦੇ ਹੋ? ਤੁਹਾਨੂੰ ਲੱਗਦਾ ਨਹੀਂ ਵੀ ਗਲਤ ਹੈ ਇਹ ਵੀ 1.5 ਮਹੀਨਾ ਹੋ ਗਿਆ ਤਾਂ ਕਣਕ ਦਾ ਹਿਸਾਬ ਨਹੀਂ ਕਰਕੇ ਦੇ ਰਹੇ ਤੁਸੀਂ? ਮੇਰੇ ਪੈਸੇ ਟੁੱਟਦੇ ਆ, ਮੇਰੇ ਪੈਸੇ ਟੁੱਟਦੇ ਆ, ਮੈਂ ਜਿੰਨਾ ਮੈਂ ਚੁੱਪ ਕਰਕੇ ਵੇਖੀ ਜਾਂਦਾ, ਮੈਂ ਨਰਮਾਈ ਨਾਲ ਪੇਸ਼ ਆਈ ਜਾਂਦਾ।
ਮੈਂ ਲਿਖ ਕੇ ਦਿੰਦਾ ਇਹ ਗੱਲ, ਜੇ ਤੁਹਾਡੇ 'ਚ ਫਰਕ ਨਾ ਨਿਕਲੇ ਤਾਂ।
ਤੁਸੀਂ ਮੇਰੇ ਨਾਲ।
ਬਈ ਖਾਤਾ ਤੁਹਾਡੇ ਉਹਦੇ ਹਿਸਾਬ, ਉਹ ਜੱਟ ਬੰਦਾ ਹੈ, ਉਹਦੀ ਅਕਲ ਪਿੱਛੇ ਹੈ।
ਹਾਂਜੀ।
ਸਾਡੇ ਵੱਡ ਵੱਡੇ ਮੈਂ ਕਹਤਾ ਨਾ ਵੀ ਜਿਹੜੀਆਂ ਬਜ਼ੁਰਗਾਂ ਤੋਂ ਸੁਣਦੇ ਆ ਕਹਾਵਤਾਂ, ਵੀ ਅਸੀਂ ਕਹਤਾ ਵੀ ਇਹ ਜੱਟ ਆ, ਸਾਡੇ ਨੇ ਅਕਲ ਮੂਹਰੇ ਲਾ ਕੇ ਜਾ ਸਕਦੀ, ਉਹਦੀ ਅਕਲ ਪਿੱਛੇ ਆ, ਉਹ ਹਿਸਾਬ ਜੇਬ 'ਚ ਪਾਈ ਫਿਰਦਾ। ਤੇ ਤੁਸੀਂ ਕਿਹਨੇ ਬਈ ਖਾਤਾ ਲੈ ਕਿੰਨੇ ਮਿੰਟਾਂ 'ਚ ਬਈ ਖਾਤਾ ਲੈ ਕੇ ਮੇਰੇ ਕੋਲ ਆਓ।
ਹੁਣ ਦੇਖੋ ਮੈਂ ਪਤਾ ਕੀ ਗੱਲ ਹੈ ਜੀ, ਹੁਣ ਬਹੀਆਂ ਏਡੀਆਂ ਏਡੀਆਂ ਸਾਡੀਆਂ ਹੁੰਦੀਆਂ। ਨਹੀਂ, ਮੈਂ ਹੁਣ ਦੇਖੋ ਬਹੀ ਖਾਤਾ, ਹੁਣ ਮੈਂ ਉਹਦਾ ਟਾਈਮ ਤਾਂ ਲੱਗ ਹੀ ਜਾਣਾ ਜੀ, ਹੁਣ ਮੈਂ ਬਹੀ ਹਾਂਜੀ।
ਮੇਰੇ ਕੋਲ ਦੋ ਰਾਹ ਹੈ। ਮੇਰੀ ਗੱਲ ਸੁਣ ਲਓ ਭੈਣ ਜੀ ਧਿਆਨ ਨਾਲ, ਪੂਰੇ ਧਿਆਨ ਨਾਲ ਸੁਣ ਲਓ।
ਹਾਂਜੀ।
ਕਿਹਨੂੰ ਮੰਨਦੇ ਹੋ? ਗੁਰਦੁਆਰਾ ਸਾਹਿਬ ਜਾਂਦੇ ਹੋ, ਮੰਦਰ ਮਸਜਿਦ ਕਿੱਥੇ ਜਾਂਦੇ ਹੋ?
ਹਾਂਜੀ, ਗੁਰਦੁਆਰਾ ਜਾਂਦੇ ਹਾਂ ਵੈਸੇ ਸਾਰਿਆਂ ਨੂੰ।
ਸਿਰਫ ਗੁਰਦੁਆਰੇ ਹੀ ਜਾਂਦੇ ਹੋ?
ਹਾਂਜੀ, ਗੁਰਦੁਆਰੇ।
ਅੱਜ ਕੱਲ੍ਹ ਬਹੁਤ ਉਹ ਵੀ ਹੈਗੇ ਦਾੜੀਆਂ ਕੇਸ ਰੱਖ ਕੇ ਤੇ ਉਹ ਹੋਰ ਹੀ ਪਾਸੇ ਲੱਗੇ ਫਿਰਦੇ ਆ
ਨਹੀਂ ਜੀ, ਅਸੀਂ ਇਹੋ ਜਿਹੇ ਕੰਮ 'ਚ ਕਦੇ ਨਹੀਂ
ਨਹੀਂ, ਅਸੀਂ
ਉੱਥੇ, ਮੁੜ ਕੇ ਐ ਕਰੀ।
ਗਏ, ਗੁਰਦੁਆਰੇ ਤੋਂ ਬਿਨਾਂ ਅਸੀਂ ਕਿਤੇ ਨਹੀਂ ਗਏ।
ਗੁਰਦੁਆਰੇ ਜਾਂਦੇ ਹਾਂ ਜੀ।
ਨਹੀਂ ਨਹੀਂ, ਮੈਂ ਤਾਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਬਹੁਤ ਉਹ ਵੀ ਹੈਗੇ ਜਿਹੜੇ ਜਾਂਦੇ ਗੁਰਦੁਆਰੇ ਜਾਂਦੇ ਜਾਂਦੇ ਹਟ ਕੇ ਨਾ ਤੇ ਐ ਵਾਲਿਆਂ ਦੇ ਲੱਗੇ ਫਿਰਦੇ, ਕਹਿੰਦੇ ਬੰਦਾ ਪਤਾ ਨਹੀਂ ਰੁਮਾਲ ਨਾਲ ਹੀ ਕਰੰਟ ਮਾਰ ਦਿੰਦਾ, ਉਹਨਾਂ ਦੇ ਮਗਰ ਵੀ ਲੱਗੇ ਫਿਰਦੇ ਆ ਬਹੁਤ।
ਹਾਂਜੀ। ਨਹੀਂ ਜੀ, ਅਸੀਂ ਤਾਂ ਕਦੇ ਗਏ ਨਹੀਂ ਇੱਦਾਂ ਦੇ।
ਗੁਰਦੁਆਰਾ ਸਾਹਿਬ ਜਾਂਦੇ ਹੋ, ਪਾਠ ਕਰਦੇ ਹੋ?
ਹਾਂਜੀ, ਗੁਰਦੁਆਰੇ।
ਹਾਂਜੀ,
ਹਾਂਜੀ।
ਓਕੇ, ਸਹੁੰ ਪਾਉਣੀ ਪਊਗੀ, ਪਾਉਂਗੇ?
ਸਹੁੰ ਪਾ ਦਿਆਂਗੇ ਜੀ, ਪਾ
ਹਾਂਜੀ, ਪਾ ਦਾਂਗੇ ਜੀ।
ਹੁਣੇ
ਦਿਆਂਗੇ, ਹੁਣੇ ਹੀ ਪਾ ਦਿਆਂਗੇ, ਹੁਣੇ ਹੀ
ਪਾ ਦਾਂਗੇ
ਹੁਣੇ ਮੇਰਾ ਮੁਲਾਜ਼ਮ ਜਾਊਗਾ।
ਪਾ ਦਿਆਂਗੇ, ਪਾ ਦਿਆਂਗੇ ਜੀ।
ਜੀ, ਹਾਂਜੀ, ਪਾ ਦਾਂਗੇ।
ਸੇਠ ਜੀ,
ਮੈਂ ਤਾਂ ਜੀ ਇੰਨਾ
ਹਾਂਜੀ।
ਮੈਂ ਗੱਲ ਕਹਿਣ ਲੱਗਿਆ, ਹੁਣ ਧਿਆਨ ਦੇ ਲਓ। ਮੰਦਰ ਜਾਂਦੇ ਹੋ, ਮਸਜਿਦ ਜਾਂਦੇ ਹੋ, ਕਿੱਥੇ ਜਾਂਦੇ ਹੋ?
ਮੰਦਰ ਵੀ ਜਾਂਦੇ ਆ ਜੀ, ਗੁਰਦੁਆਰੇ ਸਾਰੇ ਕਿਤੇ ਜਾਂਦੇ ਹਾਂ ਅਸੀਂ।
ਸਾਰੇ ਕਿਤੇ ਜਾਂਦੇ ਹੋ?
ਹਾਂਜੀ।
ਕਿਹਨੂੰ ਮੰਨਦੇ ਹੋ ਤੁਸੀਂ? ਜਿਵੇਂ ਮੈਂ ਤੁਹਾਨੂੰ ਕਹਿਤਾ ਕਿ ਜੇ ਹੁਣ ਬੇਸ਼ੱਕ ਧਰਮਾਂ ਦੇ ਵਿੱਚ ਸਾਨੂੰ ਸਿਆਸਤ ਨੇ ਵੰਡਿਆ, ਕੁਝ ਵੀ ਹੈ, ਬਾਕੀ ਅੱਡੋ ਅੱਡੀ ਸਾਡੇ ਗੁਰੂਆਂ ਦੀਆਂ, ਦੇਵੀ ਦੇਵਤਿਆਂ ਦੀਆਂ ਕੁਰਬਾਨੀਆਂ ਵੀ ਧਰਮਾਂ ਦੇ
ਹਾਂਜੀ। ਹਾਂਜੀ।
ਸਰ, ਮੈਂ ਇੱਕ ਗੱਲ ਕਰਨੀ ਚਾਹੁੰਦਾ।
ਸਾਥ। ਇੱਕ ਮਿੰਟ, ਸੁਣ ਲਈਆਂ ਗੱਲਾਂ ਮੈਂ ਸਾਰੀਆਂ, ਠੀਕ ਹੈ?
ਹਾਂਜੀ ਹਾਂਜੀ ਸਰ।
ਤੁਸੀਂ ਕਿੱਥੇ ਜਾ ਕੇ ਹਰ ਰੋਜ਼ ਹਾਜ਼ਰੀ ਲਵਾਉਂਦੇ ਹੋ? ਤੁਸੀਂ ਹਰ ਰੋਜ਼ ਜਾਂਦੇ ਹੋ, ਹਫ਼ਤੇ 'ਚ ਇੱਕ ਵਾਰੀ ਜਾਂਦੇ ਹੋ, ਦੋ ਵਾਰੀ ਜਾਂਦੇ ਹੋ? ਉਹ ਤੁਸੀਂ ਗੁਰਦੁਆਰਾ ਸਾਹਿਬ ਜਾਂਦੇ ਹੋ ਕਿ ਮੰਦਰ ਜਾਂਦੇ ਹੋ ਕਿ ਕਿੱਥੇ ਜਾਂਦੇ ਹੋ?
ਮੰਦਰ ਜਾਂਦੇ ਜੀ।
ਮੰਦਰ ਜਾਂਦੇ ਹੋ?
ਹਾਂਜੀ।
ਕਿੰਨੇ ਵਾਰੀ ਜਾਂਦੇ ਹੋ ਹਫ਼ਤੇ 'ਚ?
ਮੰਦਰ ਤਾਂ ਡੇਲੀ ਵਾਂਗੂ ਜਾਈਦਾ ਜੀ।
ਡੇਲੀ ਵਾਂਗੂ ਜਾਈਦਾ।
ਹਾਂਜੀ।
ਤੁਹਾਡੇ ਦੋਨਾਂ ਧਿਰਾਂ ਦੇ ਨਾਲ
ਹਾਂਜੀ।
ਪਰਮਜੀਤ ਜਾਊਗਾ।
ਠੀਕ ਹੈ ਜੀ।
ਠੀਕ ਹੈ ਸਰ।
ਪਰਮਜੀਤ, ਇੱਕ ਗੱਲ ਦਾ ਧਿਆਨ ਰੱਖੀ, ਇਹਨਾਂ ਦੀ ਸਹੁੰ ਦੀ ਮੈਨੂੰ ਵੀਡੀਓ ਰਿਕਾਰਡਿੰਗ ਚਾਹੀਦੀ ਹੈ।
ਹਾਂਜੀ। ਠੀਕ ਹੈ ਜੀ। ਹਾਂਜੀ, ਮੈਂ ਵੀਡੀਓ ਬਣਾਉਂਗਾ ਜੀ, ਸਹੁੰ ਪਾਉਂਦਾ ਜੀ।
ਸਹੁੰ ਪਾਉਣ ਨੂੰ ਤਿਆਰ?
ਹਾਂਜੀ।
ਨਹੀਂ, ਪਤਾ ਕੀ ਗੱਲ ਆ ਜੀ, ਹੁਣ ਨਿੱਕੀਆਂ ਮੋਟੀਆਂ ਗੱਲਾਂ ਪਿੱਛੇ ਐਂ ਥੋੜ੍ਹੀ ਹੁਣ ਸਹੁੰ ਪੈਂਦੀਆਂ ਹੁੰਦੀਆਂ ਜੀ।
ਨਿੱਕੀ ਮੋਟੀ ਗੱਲ ਨਹੀਂ ਹੁੰਦੀ, ਕਿਸੇ ਦੁਖੀ ਬੰਦੇ ਨੂੰ ਪੁੱਛ ਕੇ ਦੇਖੋ।
ਨਿੱਕੀ ਮੋਟੀ ਦੇਖੋ, ਅਸੀਂ ਸਹੁੰ ਨਹੀਂ ਖਾਂਦੇ ਜੀ, ਪਤਾ ਕੀ ਗੱਲ ਆ, ਚਾਹੇ ਗੱਲ
ਸਰ, ਮਾੜੀ ਜਿਹੀ ਗੱਲ ਕਰਨੀ ਚਾਹੁੰਦਾ ਜੀ ਮੈਂ।
ਹਾਂ, ਬਹੁਤ ਛੇਤੀ ਲਵੇੜ ਗੱਲ ਤੇਰੀ ਮੈਂ।
ਕੱਖ ਦੀ ਹੈ ਤੇ।
ਇਹ ਨਿੱਕੀ ਮੋਟੀ ਗੱਲ ਕਹਿੰਦਾ ਜੀ।
ਹਾਂ,
ਅੱਜ ਤੋਂ 15 ਦਿਨ ਪਹਿਲਾਂ ਮੈਂ ਇਹਦੀ ਦੁਕਾਨ ਤੇ ਆਇਆ ਜੀ ਉੱਥੇ, ਤੇ ਦੁਕਾਨ ਤੇ ਸਾਰੀ ਦਿਹਾੜੀ ਨਹੀਂ ਆਇਆ ਗਾ ਜੀ, ਮੈਨੂੰ ਲਾਰੇ ਹੀ ਲਾਈ ਗਿਆ ਜੀ।
ਉਹ ਮੈਂ ਸੁਣ ਲਈਆਂ ਯਾਰ, ਇਹ ਮੈਂ ਸੁਣ ਲਈ।
ਤੇ ਮੈਂ ਇੱਕੋ ਗੱਲ ਕਰਨੀ ਜੀ, ਇੱਕੋ ਗੱਲ।
ਇਹ
ਮੈਂ ਨਾ ਜੀ, ਤੁਸੀਂ ਮਰਨ ਵਾਲੀ ਗੱਲ ਕਹਿੰਦੇ ਜੀ, ਮੈਂ ਨਾ ਗੱਡੀ ਦੀ ਲਾਈਨ ਤੇ ਘੰਟਾ ਇੱਕ ਬੈਠਾ ਰਿਹਾ, ਮੈਂ ਜੀ ਕਰਿਆ ਮੈਂ ਮਾਰੀ ਜਾਵਾਂ ਯਾਰ, ਮੈਂ ਇਹੋ ਜਿਹੇ ਕੰਜਰਖਾਨੇ ਤੋਂ ਕੀ ਲੈਣਾ, ਐਡਾ ਅੱਕ ਗਿਆ ਸੀ ਮੈਂ। ਤੇ ਪਰ ਮੈਨੂੰ ਗੱਡੀ ਨਹੀਂ ਆਈ ਜੀ, ਮੇਰੀ ਕਿਸਮਤ ਤੇਜ਼ ਸੀਗੀ ਤੇ ਮੈਂ ਬਚ ਗਿਆ ਜੀ।
ਮੈਂ ਜਿਹੜੀ ਗੱਲ ਮੂੰਹੋਂ ਮੈਂ ਲੈ ਚੱਲਦਾ, ਫਿਰ ਆਉਣੋਂ ਕਾਹਦੇ ਵਾਸਤੇ ਜੰਮਿਆ?
ਮੈਂ ਬਾਹਲਾ ਬੁਰਾ ਹਾਲ ਸੀਗਾ ਜੀ।
ਆਉਣੋਂ ਕਾਹਦੇ ਵਾਸਤੇ ਜੰਮਿਆ?
ਨਹੀਂ ਜੀ, ਬਹੁਤ ਦੁਖੀ ਹੋ ਗਿਆ ਸੀ।
ਮੈਂ ਜਿਹੜੇ ਹਾਲਾਤ ਬਣੇ ਵੇ ਉਹਨਾਂ ਹਾਲਾਤਾਂ ਦੇ ਮੁਤਾਬਕ ਉਹਨੂੰ ਆਖਿਆ ਹੈਗਾ ਵੀ ਕੋਈ ਬੰਦਾ ਐਂ ਕਰ ਸਕਦਾ ਹੁੰਦਾ, ਤਾਂ ਇਹਨੂੰ ਨਹੀਂ ਇਸ ਗੱਲ ਵਾਸਤੇ ਮੈਂ ਜਿਹੜਾ।
ਨਹੀਂ, ਮੈਂ ਇਹ ਮੇਰੇ ਚ ਬਣ ਗਿਆ ਸੀਗਾ ਜੀ, ਮੇਰੇ ਵੀ ਬਣ ਗਿਆ ਸੀ। ਮੈਂ ਤਾਂ ਤੁਹਾਨੂੰ ਦੱਸਿਆ, ਮੇਰੇ ਵੀ ਇੱਕ ਦਿਨ ਬਣ ਗਿਆ।
ਅੱਛਾ, ਤੇ ਫਿਰ ਆ ਨਹੀਂ, ਆ ਜਦੋਂ ਗੁਰੂ ਗ੍ਰੰਥ ਸਾਹਿਬ ਦੇ ਦੁਆਲੇ ਚਾਰ ਗੇੜੇ ਕੱਢੇ ਹੋਣ
ਮੈਂ ਜਦੋਂ ਇਹਨਾਂ ਦਾ ਖਿਆਲ ਆਇਆ ਜੀ, ਫੇਰ ਹੀ ਮੈਂ ਉੱਥੋਂ ਗਿਆ ਜੀ।
ਤੇ ਲੈਣ ਹੀ ਕੀ ਗਿਆ ਸੀ ਉੱਥੇ, ਫਿਰ ਸਿਰੋਂ ਲੈ ਜਾਂਦੇ।
ਮੈਂ ਕੀ ਕੀ ਕਰਾਂ ਜੀ ਫਿਰ, ਮੈਂ ਤਾਂ ਬਹੁਤ ਜ਼ਿਆਦਾ ਅੱਕਿਆ ਹੋਇਆ ਜੀ।
ਇੱਥੇ ਕੁਛ ਨਹੀਂ ਸਿਸਟਮ ਕਰਕੇ ਆਵੇ ਇੱਥੇ, ਜੇ ਤੂੰ ਸਮਝਦਾ ਵੀ ਤੂੰ ਕੁਛ
ਬਸ ਸਾਡਾ ਕਿਵੇਂ ਵੀ ਇਹਦੇ ਤੋਂ ਖਹਿੜਾ ਛੁਡਾ ਦਿਓ ਜੀ ਸਾਡਾ।
ਸ਼ਰਾਬ ਨੇ ਖੜਾ, ਮੈਨੂੰ ਗੱਲ ਕਰਨ ਦੇ। ਸੇਠ ਜੀ, ਗੱਲ ਸਾਫ਼ ਹੈ।
ਹਾਂਜੀ।
ਮੇਰਾ ਮੁਲਾਜ਼ਮ, ਦੋ ਚੀਜ਼ਾਂ ਤੁਹਾਡੇ ਕੋਲੇ, ਜਾਂ ਤਾਂ ਹੁਣੇ ਦੇ ਹੁਣੇ ਕਿੰਨਾ ਟਾਈਮ ਹੋ ਗਿਆ? 1:30 ਵੱਜ ਗਿਆ ਦੁਪਹਿਰ ਦਾ, ਠੀਕ ਹੈ। ਆਥਣ ਤੱਕ ਹਿਸਾਬ ਬਣਾ ਕੇ ਤੁਸੀਂ ਪਰਮਜੀਤ ਨੂੰ ਰਿਪੋਰਟ ਕਰੋਗੇ। ਤੁਸੀਂ ਕਣਕ ਦਾ ਹਿਸਾਬ ਕਿਉਂ ਨਹੀਂ ਕੀਤਾ? ਜਾਂ ਤਾਂ ਤੁਸੀਂ ਕੱਲ ਨੂੰ ਸਾਰਾ ਕੰਮ ਨਿਬੇੜ ਕੇ ਇਹਦੇ ਵੱਲ ਕੀ ਵੱਧਦਾ ਕੀ ਘਟਦਾ ਇਹਦੇ ਨਾਲ ਬੈਠ ਕੇ ਹਿਸਾਬ ਕਰੋਗੇ ਇਹਦੀ ਪਰਚੀ ਦੇ ਮੁਤਾਬਕ, ਠੀਕ ਹੈ?
ਹਾਂਜੀ।
ਤੁਹਾਡੀ ਪਰਚੀ ਦੇ ਮੁਤਾਬਕ, ਇਹਦੀ ਪਰਚੀ ਦੇ ਮੁਤਾਬਕ ਤੁਹਾਡੇ ਵਿੱਚੋਂ ਕੀ ਫਰਕ ਨਿਕਲਦਾ। ਤੁਸੀਂ ਕੱਲ ਨੂੰ ਮੇਰੇ ਕੋਲ 10 ਵਜੇ ਨੂੰ ਇੱਥੇ ਮੇਰੇ ਕੋਲ ਹਾਜ਼ਰ ਚਾਹੀਦੇ ਹੋ। ਜਾਂ ਤਾਂ ਕੱਲ ਨੂੰ ਨਿਬੇੜਾ ਚਾਹੀਦਾ, ਜਾਂ ਤਾਂ ਜੇ ਗਾਂਹ ਤੁਸੀਂ ਚੱਲਦਾ ਰੱਖਣਾ ਇਹਦੇ ਨਾਲ ਵਿਹਾਰ ਆਪਦਾ, ਇਹ ਨਹੀਂ ਰੱਖਣਾ ਚੱਲਦਾ। ਤੁਹਾਡੀ ਬੈਠ ਕੇ ਨਿਬੜਦੀ ਹੈ ਵੀ ਤੁਹਾਡਾ ਜਿਹੜਾ 4 ਲੱਖ ਦਾ, 5 ਲੱਖ ਦਾ, 6 ਲੱਖ ਦਾ ਕਿੰਨੇ ਦਾ ਰੌਲਾ ਹੈ। ਜੇ ਤਾਂ ਉਹ ਤੁਹਾਡਾ ਨਿਬੜ ਜਾਂਦਾ ਤਾਂ ਇਹਦਾ ਕਰਕੇ ਹਿਸਾਬ, ਕਣਕ ਦੇ ਹਿਸਾਬ ਜਿਹੜੇ ਫਸਲ ਦੇ ਹਿਸਾਬ ਡੇਢ ਡੇਢ ਮਹੀਨਾ ਨਹੀਂ ਸਿਰ 'ਚ ਹੀ ਲਮਕਾਈ ਦੇ ਹੁੰਦੇ ਕਿ ਸਿਆਣਪ ਅਕਲ ਵਰਤੋਂ ਮਾੜੀ ਮੋਟੀ।
ਮੈਂ ਤੁਹਾਨੂੰ ਪਹਿਲਾਂ ਵੀ ਇਹੀ ਬੇਨਤੀ ਕੀਤੀ ਸੀਗੀ ਵੀ ਥੋੜ੍ਹਾ ਸਾਡੇ ਫੰਕਸ਼ਨ ਸੀਗਾ ਘਰੇ, ਉਹਦੇ ਕਰਕੇ ਜਿਹੜਾ ਸਾਨੂੰ ਨਹੀਂ ਹੁਣ ਉਹਦੇ ਕਣੀ ਦਾ
ਉਹ ਕਿੱਧਰ ਨੂੰ ਜਾਵੇ? ਤੁਹਾਡੇ ਘਰੇ ਫੰਕਸ਼ਨ ਡੇਢ ਮਹੀਨਾ ਚੱਲਿਆ,
ਉਹ ਮੈਂ ਹੁਣ ਰਿਸ਼ਤੇਦਾਰ ਬਾਹਰੋਂ ਆਏ ਸੀਗੇ ਜੀ, ਮਾੜਾ ਮੋਟਾ ਜਿਹੜਾ ਫੰਕਸ਼ਨ ਫੂੰਕਸ਼ਨ
ਡੇਢ ਮਹੀਨਾ, ਡੇਢ ਮਹੀਨਾ ਬਹਾਨੇਬਾਜ਼ੀਆਂ, ਬਹਾਨੇਬਾਜ਼ੀਆਂ। ਮੈਨੂੰ 15 ਸਾਲ ਤੋਂ ਵੱਧ ਹੋ ਗਿਆ ਵਰਦੀ ਪਾਈ ਨੂੰ,
ਨਿਬੇੜਾਂਗੇ ਇਹਨਾਂ ਦਾ, ਕੋਈ ਗੱਲ ਨਹੀਂ, ਨਿਬੇੜਾਂਗੇ ਇਹਨਾਂ ਦਾ, ਆਪਾਂ ਹੁਣ ਬਣਾਉਂਗਾ ਮੈਂ ਹਿਸਾਬ ਇਹਨਾਂ ਦਾ।
ਡਾਇਰੈਕਟ ਭਰਤੀ ਹੈ। ਮੈਂ ਕਹਿੰਦਾ ਸਪੋਰਟਸ ਕੋਟੇ ਦੇ ਵਿੱਚੋਂ ਡਾਇਰੈਕਟ ਭਰਤੀ ਹੈ, ਕਿਸੇ ਦੀਆਂ ਮਿੰਨਤਾਂ ਕਰਕੇ ਨਹੀਂ ਇਹ ਵਰਦੀ ਲਈ, ਤੇ ਮੈਂ ਜਾਣਦਾ ਸਾਰੀਆਂ ਗੱਲਾਂ।
ਹੂੰ ਹੂੰ।
ਉਹ ਪਰਚੀ ਜੇਲ੍ਹ 'ਚ ਪਾਈ ਫਿਰਦਾ, ਤੁਹਾਡਾ ਵਹੀ ਖਾਤਾ ਪਤਾ ਨਹੀਂ ਕਿੱਥੇ ਹੈ। ਮੈਨੂੰ ਕੱਲ੍ਹ ਨੂੰ ਹਿਸਾਬ ਚਾਹੀਦਾ, ਜਾਂ ਹੁਣੇ ਜਾਓ ਗੁਰਦੁਆਰਾ ਸਾਹਿਬ, ਮੰਦਰ।
ਨਹੀਂ ਵੇਖੋ, ਸਹੁੰ ਤਾਂ ਅਸੀਂ ਖਾਂਦੇ ਨਹੀਂ ਗੇ ਜੀ, ਸਿੱਧੀ ਗੱਲ ਆ। ਕੋਈ ਗੱਲ ਨਹੀਂ, ਹਿਸਾਬ ਇਹਨਾਂ ਦਾ ਆਪਾਂ ਨਿਬੇੜ ਦਾਂਗੇ।
ਝੂਠੇ ਹੋ, ਝੂਠੇ ਹੋ।
ਨਹੀਂ ਝੂਠੇ ਅਸੀਂ ਸਹੁੰ ਖਾਂਦੇ ਨਹੀਂ ਗੇ ਜੀ, ਕਿਹੜੀ ਮਰਜ਼ੀ ਗੱਲ ਹੋਵੇ, ਸਹੁੰ ਕਾਹਦੇ ਤੇ ਖਾਣੀ।
ਅੱਛਾ, ਸਹੁੰ ਤੁਸੀਂ ਨਹੀਂ ਖਾਂਦੇ, ਵਹੀ ਖਾਤਾ ਤੁਹਾਡੇ ਕੋਲ ਹੈ ਨਹੀਂਗਾ ਵੀ ਹੁਣੇ ਤਾਂ ਮੇਰੇ ਕੋਲ ਹੈ ਨਹੀਂ ਜੀ ਕੁਛ।
ਹਾਂਜੀ ਹਾਂਜੀ। ਹਾਂ ਫਿਰ ਹੂੰ।
ਮੈਂ ਕਹਿੰਦਾ ਵੀ ਨਹੀਂ ਦੁਪਹਿਰ 1-2 ਵਜੇ ਲੈ ਕੇ ਆਓ, ਮੈਂ ਨਹੀਂ ਕਹਿੰਦਾ, ਠੀਕ ਹੈ।
ਹਾਂਜੀ ਹਾਂਜੀ
ਉਹਦੇ ਹਿਸਾਬ ਜੇਬ 'ਚ ਹੈ ਨਾ ਤੁਹਾਡਾ ਵੀ। ਜਦੋਂ ਤੁਹਾਨੂੰ ਪਤਾ ਸੀ ਨਾ ਥਾਣੇ 15 ਦਿਨਾਂ ਦੇ ਬੁਲਾਈ ਜਾਂਦੇ ਆ, ਤੇ ਤੁਹਾਡੇ ਵੀ ਹਿਸਾਬ ਆਪਦੇ ਹੱਥ 'ਚ ਹੋਣਾ ਚਾਹੀਦਾ ਸੀਗਾ ਵੀ ਉੱਥੇ ਪੁੱਛ ਗਿੱਛ ਕਿਸੇ ਨਾਲ।
ਹਾਂਜੀ।
ਮੈਂ ਤਾਂ ਇਹਨਾਂ ਦੀ ਬਦਲੀ ਕਰਾਊਂ, ਮੈਂ ਪੁਲਿਸ ਲਾਈਨ ਲਵਾਊਂ ਇਹਨੂੰ ਲਾਈਨ ਹਾਜ਼ਰ ਮੈਂ ਕਰਾਊਂ, ਲਾਈਨ ਹਾਜ਼ਰ ਤੈਨੂੰ।
ਉਹ ਜਨਾਬ
ਯਾਰ 15 ਦਿਨਾਂ ਵਿੱਚ ਉਹ ਜੱਟ ਜ਼ਿਮੀਂਦਾਰ ਬੰਦਾ ਮਰ ਜੇ ਉਹ।
ਮੈਂ ਤਾਂ ਬਹੁਤ ਜ਼ੋਰ ਲਾਇਆ ਜੀ, ਫਿਰ ਆਉਂਦੇ ਨਹੀਂ ਸੀ, ਇਹ ਆਉਂਦੇ ਨਹੀਂ ਸੀ ਜੀ।
ਕਿਹੜਾ ਜ਼ੋਰ ਲਾਇਆ? ਹੁਣ ਕਿਵੇਂ ਆ ਗਏ?
ਹੁਣ ਫਿਰ ਮੈਂ ਮੇਰੇ ਹੱਥੋਂ ਡੋਰ ਜਦੋਂ ਜਾਣ ਲੱਗੀ, ਮੈਂ ਕਹੀ ਵੀ SSO ਸਾਹਿਬ
ਨਹੀਂ ਤੇਰੇ ਹੱਥੋਂ ਡੋਰ ਕੀ ਗੱਲ, ਤੇਰੇ ਵਰਦੀ ਨਹੀਂ ਪਾਈ ਕਿ ਚਾਹ ਪਾਣੀ ਲੈਣੇ ਇਹਨਾਂ ਤੋਂ?
ਨਾ ਚਾਹ ਪਾਣੀ ਦਾ ਕਿਉਂ ਲੈਂਦੇ ਜੀ? ਮੈਂ ਤਾਂ
ਫਿਰ ਕਿਉਂ ਨਹੀਂ ਸੱਦ ਸਕੇ ਉਹਨੂੰ? ਚਾਰ ਵਾਰੀ ਕਿਵੇਂ ਸੱਦ ਲਿਆ?
ਉਹਨਾਂ ਨੂੰ ਇਹਨਾਂ ਨੂੰ ਵੀ ਸਾਦੇ ਸੀ ਜੀ।
ਉਹ ਇਹਨਾਂ ਨੂੰ ਵੀ ਸੱਦਦੇ ਸੀ, ਇਹਨਾਂ ਨੂੰ ਵੀ ਸੱਦਦੇ ਸੀ। ਉਹ ਆਉਂਦਾ ਸੀ, ਇਹ ਆਉਂਦਾ ਨਹੀਂ ਸੀ, ਕਿਉਂ?
ਇਹ ਕਹਿ ਦਿੰਦਾ ਜੀ ਸਾਡੇ ਫੰਕਸ਼ਨ ਆ, ਅੱਜ ਮੈਂ ਬਾਹਰ ਆ ਜੀ।
ਕੱਲੀ ਤਨਖਾਹ ਨਾ ਸਾਰਦੇ ਹੋ ਕਿ ਕਰਦੇ ਹੁੰਦੇ ਹੇਠ ਉੱਤੇ ਕੁਛ?
ਨਹੀਂ ਕਰਨਾ ਦਾ ਕੀ ਹੈ ਜੀ,
ਮੈਨੂੰ ਤਾਂ ਲੱਗਦਾ ਅੱਖਾਂ ਤਾਂ ਮੇਰੇ ਨਾਲ ਮਿਲਦੀਆਂ ਨਹੀਂ ਤੇਰੀਆਂ। ਮੈਨੂੰ ਨਹੀਂ, ਮੈਨੂੰ ਲੱਗਦਾ ਹੈ ਵੀ ਜਿਵੇਂ ਕਿਤੇ ਕੋਈ ਨਾ ਕੋਈ ਗਿਫਟ ਗੁਫਟ ਆਉਂਦੇ ਹੋਣਗੇ ਕਿਤੇ ਹਾੜੀ ਸੋਣੀ ਤੁਹਾਨੂੰ।
ਨਹੀਂ ਕਰਨਾ ਤਾਂ ਕੀ ਹੈ ਜਨਾਬ। ਨਾ ਬੈਠੇ ਜੀ ਕੋਲੇ, ਇਹਨਾਂ ਨੂੰ ਪੁੱਛ ਲਓ ਜੀ।
ਤੇ ਫਿਰ ਸੱਦਿਆ ਕਿਉਂ ਨਹੀਂ ਹੁਣ ਤੱਕ, ਨਿਬੇੜਿਆ ਕਿਉਂ ਨਹੀਂ 2 ਹਫ਼ਤਿਆਂ 'ਚ?
ਇਹਨਾਂ ਨੂੰ ਸੱਦਿਆ ਜੀ, ਪੁੱਛੋ ਇਹਨਾਂ ਨੂੰ, ਕੋਲੇ ਬੈਠਾ।
ਮੈਂ ਲਾਈਨ ਹਾਜ਼ਰ ਕਰਵਾਉਂ ਤੈਨੂੰ, ਹੈੱਡਕੁਆਟਰ ਫੋਨ ਕਰੂੰਗਾ, ਮੈਂ ਲਾਈਨ ਹਾਜ਼ਰ ਕਰਵਾਉਂਗਾ।
ਠੀਕ ਹੈ ਸਰ,
ਮੈਨੂੰ ਜਿਹੜੇ ਆ ਨਾ ਨਲਾਇਕ ਅਫਸਰ ਮੈਨੂੰ ਮੇਰੇ ਥਾਣੇ ਚਾਹੀਦੇ ਨਹੀਂਗੇ।
ਠੀਕ ਹੈ ਸਰ।
ਮੈਨੂੰ ਉਹ ਅਫਸਰ ਚਾਹੀਦੇ ਬੰਦਾ ਜਿਹੜੀ ਸਵੇਰ ਨੂੰ ਕੰਪਲੇਂਟ ਆ ਗਈ ਨਾ, ਮੈਨੂੰ 24 ਘੰਟਿਆਂ ਦੇ ਵਿੱਚ ਨਿਪਟਾਰਾ ਚਾਹੀਦਾ ਉਹਦਾ। ਮੈਂ ਦੇਖ ਰਿਹਾ ਸੀਗਾ ਵੀ ਤੁਸੀਂ ਕੀ ਕਰੋਗੇ। ਸਾਰੇ ਮੁਲਾਜ਼ਮਾਂ ਤੇ ਅੱਖ ਹੈ ਮੇਰੀ, ਕੌਣ ਕਿਹੜੇ ਮਾਮਲੇ ਨੂੰ ਕਿੰਨੇ ਚਿਰ ਚ ਨਿਬੇੜਦਾ। ਤੇਰੇ ਕੋਲ 15 ਦਿਨਾਂ 'ਚ ਨਹੀਂ ਨਿਬੜਿਆ ਨਾ, ਮੈਂ ਤੈਨੂੰ ਕੱਲ ਨੂੰ 12 ਵਜੇ ਤੋਂ, ਹੁਣ 1:30 ਵਜੇ 1:45 ਵਜੇ ਨਾ, ਮੈਂ ਤੈਨੂੰ ਕੱਲ ਨੂੰ 12 ਵਜੇ ਤੋਂ ਪਹਿਲਾਂ ਇਹ ਨਿਬੇੜ ਕੇ ਵਿਖਾਊਂਗਾ। ਯਾਦ ਰੱਖੀ ਗੱਲ ਇਹ।
ਮੈਂ ਜਨਾਬ
ਵਰਤਿਆ ਕਰੋ ਇਹਦੀ ਪਾਵਰ ਜਿੱਥੇ ਵਰਤਣੀ ਹੁੰਦੀ ਹੈ। ਉੱਥੇ ਆਟੋ ਵਾਲਿਆਂ ਦੇ ਡੰਡੇ ਮਾਰੀ ਜਾਂਦੇ ਹੋ, ਤੋਰੋ ਤੋਰ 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 ਤੋਰ, ਉੱਥੇ ਜਿਹਦੇ ਮਾੜੇ ਦੇ ਖੜਕਾ ਦਿੰਦੇ ਹੋ, ਮਿੰਟ 'ਚ ਜਾ ਕੇ ਗੁਲਾਮਾਂ ਵੀ ਫੜ ਲੈਂਦੇ ਹੋ।
ਮੈਂ ਤਾਂ ਜਨਾਬ ਇਹਨਾਂ ਨੂੰ ਕਿਹਾ ਸੀ ਸਹੁੰ ਤੇ ਨਿਬੇੜ ਦਿਓ ਜੀ ਤੁਸੀਂ।
ਕਦੋਂ ਕਿਹਾ ਸੀ?
ਇਹਨਾਂ ਨੂੰ ਪਹਿਲਾਂ ਕਹਿ ਦਈਏ, ਸਹੁੰ ਤੇ ਵੀ ਨਹੀਂ ਨਿਬੜੇ ਜੀ ਇਹ।
ਤੇ ਮੈਨੂੰ ਦੱਸਿਆ ਤਾਂ ਹੈ ਨਹੀਂਗਾ ਵੀ ਸਹੁੰ ਤੇ ਆਖਿਆ ਸੀ ਵੀ ਸਹੁੰ ਪਾਉਣ ਨੂੰ ਤਾਂ ਸਹੁੰ ਤਾਂ ਮੁੱਕਰ ਗਿਆ ਸੇਠ, ਤਾਂ ਮੈਂ ਪਾਉਂਦਾ ਹੀ ਨਹੀਂਗਾ।
ਇਹ ਉਦੋਂ ਵੀ ਕਹਿੰਦਾ ਜੀ ਮੈਂ ਨਹੀਂ ਪਾਉਂਦਾ ਸਹੁੰ ਆ ਕੇ।
ਜ਼ਰੂਰਤ ਵਰਤਿਆ ਕਰੋ ਮਾੜੀ ਮੋਟੀ ਯਾਰ, ਜਿੱਥੇ ਵਰਤਣੀ ਹੁੰਦੀ ਉੱਥੇ ਵਰਤਿਆ ਕਰੋ। ਜਿਨ੍ਹਾਂ ਨੂੰ ਨਹੀਂ, ਜਿਹੜੇ ਪਹਿਲੇ ਡਰਦੇ ਹੁੰਦੇ ਉਹਨੂੰ ਡਰਾਈ ਜਾਂਦੇ ਤੁਸੀਂ। ਇਸੇ ਕਰਕੇ ਤਾਂ ਲੋਕਾਂ ਦਾ ਵਿਸ਼ਵਾਸ ਉੱਠਿਆ ਪਿਆ ਸਾਡੇ ਮਹਿਕਮੇ ਤੋਂ। ਵਰਦੀ ਕੋਈ ਚੀਜ਼ ਹੈ? ਸੇਠ ਜੀ ਗੱਲ ਸੁਣੋ ਮੇਰੀ ਸਾਫ਼ ਸ਼ਬਦਾਂ 'ਚ, ਪਿਆਰ ਨਾਲ ਪੇਸ਼ ਆ ਰਿਹਾ ਮੈਂ, ਹਲੇ ਮੇਰਾ ਦਿਮਾਗ ਖਰਾਬ ਨਹੀਂ ਹੋਇਆ।
ਹਾਂਜੀ।
ਇਹ ਬਹੁਤ ਥੋੜੀ ਗਰਮੀ ਹੈ, ਇਹ ਸ਼ੁਰੂਆਤ ਹੈ ਮੇਰੀ। ਉਹਦੇ ਪਰਚੀ ਜੇਬ 'ਚ ਹੈ, ਮੈਂ ਤੁਹਾਨੂੰ 5 ਵਾਰੀ ਕਹਤਾ ਤੋਂ ਪਹਿਲਾਂ। ਕੱਲ ਨੂੰ 12 ਵਜੇ ਤੱਕ ਇੱਕ ਪਾਸਾ ਹੋਣਾ ਚਾਹੀਦਾ। ਜੇ 12 ਵਜੇ ਤੱਕ ਤੁਹਾਡਾ ਨਿਬੇੜਾ ਨਾ ਹੋਇਆ, ਪਰਮਜੀਤ ਕੋਲੇ ਬੈਠ ਕੇ ਨਿਬੇੜੋਗੇ ਤੁਸੀਂ। ਜੇ ਤੂੰ ਕੋਈ ਫਰਕ ਰੱਖਿਆ ਨਾ ਤਾਂ ਨਾਲ ਦੀ ਨਾਲ ਲਾਈਨ ਹਾਜ਼ਰ ਜਾਏਗਾ।
ਨਹੀਂ ਜਨਾਬ, ਮੈਂ ਤਾਂ ਪਹਿਲਾਂ ਵੀ ਕੋਈ ਫਰਕ ਨਹੀਂ ਰੱਖਿਆ ਜੀ।
ਮੈਂ ਤੈਨੂੰ ਦੱਸਤਾ ਵੀ ਜੇ ਮੇਰੇ ਕੋਲੋਂ ਮੈਂ ਤਾਂ 12 ਵਜੇ ਦਾ ਟਾਈਮ ਦੇਤਾ ਨਾ, ਜੇ ਕੱਲ ਨੂੰ 12:01 ਹੋ ਗਿਆ ਨਾ ਨਿਬੇੜਾ ਹੋਣ ਨੂੰ, ਸਭ ਤੋਂ ਪਹਿਲਾਂ ਲਾਈਨ ਹਾਜ਼ਰ ਤੂੰ ਹੋਏਗਾ।
ਠੀਕ ਹੈ ਜੀ, 12 ਵਜੇ ਤੱਕ ਨਿਬੜ ਜੂਗਾ ਜੀ, ਨਿਬੜ ਜੂਗਾ 12 ਵਜੇ ਤੱਕ ਇਹਨਾਂ ਦਾ।
ਮੈਂ ਹੈੱਡਕੁਆਟਰ ਫੋਨ ਕਰੂੰਗਾ, ਠੀਕ ਹੈ? ਕੱਲ ਨੂੰ ਸੇਠ ਜੀ ਨਿਬੜਿਆ ਹੋਣਾ ਚਾਹੀਦਾ। ਜਾਂ ਤਾਂ ਉਹਨੂੰ ਪੈਸੇ ਦੇ ਕੇ ਉਹਦਾ ਝੋਨਾ ਲੱਗਦਾ ਕਰ ਦਿਓ, ਠੇਕੇ ਵਾਲੇ ਦੇ ਪੈਸੇ ਦੇ ਦਿਓ, ਠੀਕ ਹੈ?
ਠੀਕ ਹੈ ਜੀ, ਕੋਈ ਹਾਂਜੀ,
ਜੋ ਵਾਧਾ ਘਾਟਾ ਹੈ, ਜੋ ਵਾਧਾ ਘਾਟਾ ਪਰਮਜੀਤ ਕਰੂਗਾ।
ਕੋਈ ਗੱਲ ਨਹੀਂ, ਜਿਹੜਾ ਵੀ ਵਾਧਾ ਘਾਟਾ ਹੈਗਾ ਆਪਾਂ। ਠੀਕ ਹੈ ਜੀ।
ਜੇ ਕਿਸੇ ਦਾ ਫੋਨ ਫਾਨ ਸੁਣਿਆ ਨਾ, ਜੇ ਤੈਨੂੰ ਲੱਗਿਆ ਨਾ ਕਿ ਜੇ ਕੋਈ ਫੋਨ ਫਾਨ ਆਇਆ ਤੂੰ ਮੈਨੂੰ ਦੱਸੇਗਾ, ਠੀਕ ਹੈ?
ਨਹੀਂ ਫੋਨ ਜਨਾਬ ਕਹਿੰਦਾ ਠੀਕ ਹੈ ਜੀ, ਠੀਕ ਹੈ ਜਨਾਬ।
ਇਹ ਕਰਵਾਉਣ ਉਹ ਕਰਵਾਵੇ, ਸਾਡਾ ਕੋਈ ਸਕਾ ਨਹੀਂ। ਸਾਨੂੰ ਨਿਆਂ ਕਰਨ ਵਾਸਤੇ ਆਹ ਵਰਦੀ ਮਿਲੀ ਸਾਨੂੰ, ਨਿਆਂ ਕਰਨ ਵਾਸਤੇ ਆਹ ਕੁਰਸੀ ਮਿਲੀ ਸਾਨੂੰ।
ਨਹੀਂ ਫੋਨ
ਸੇਠ ਜੀ 12-15 ਦਿਨਾਂ ਦਾ ਹੋਇਆ ਤਾਂ ਹੈ ਨਹੀਂ,
ਨਿਆਂ ਹੀ ਕਰਦੇ ਜਨਾਬ। ਉਹ ਫਿਰ ਇਹਨਾਂ ਦੇ ਨਹੀਂ ਜੀ, ਇਹ ਕਹਿੰਦੇ ਬੈਠੇ ਸਾਨੂੰ।
ਲਿਹਾਜ਼ ਹੋਊਗੀ ਇਹਨਾਂ ਨਾਲ। ਤੁਰੇ ਫਿਰਦੇ ਜਾਂਦੇ ਕਹਿ ਦਿੰਦੇ ਹੋਣਗੇ ਵੀ ਸੇਠ ਜੀ ਬਣਵਾ ਦਿਓ ਰੋਸਟਡ, ਹਾਫ ਬਣਾ ਦਿਓ, ਫੁੱਲ ਬਣਾ ਦਿਓ, ਬੀਅਰ ਹੋਰ ਭੇਜ ਦਿਓ, ਕਹਿੰਦੇ ਹੋਣਗੇ।
ਨਹੀਂ ਜਨਾਬ, ਬੈਠੇ ਨਹੀਂ ਜੀ।
ਜਿਹੜਾ ਬੰਦਾ ਕਾਣਾ ਹੈ ਨਾ, ਉਹਨੂੰ ਇੰਨੇ ਇੰਨੇ ਦਿਨ ਲੱਗਦੇ ਆ। ਜਿਹੜਾ ਬੰਦਾ ਆਪਣੀ ਤਨਖਾਹ ਨਾ ਸਾਰਦਾ ਨਾ ਪਰਮਜੀਤ, ਉਹ ਬੰਦਾ ਇੰਨਾ ਟਾਈਮ ਨਹੀਂ ਲੱਗਣ ਦਿੰਦਾ ਗਾ, ਯਾਦ ਰੱਖੀ ਇਹ ਗੱਲ, ਠੀਕ ਹੈ?
ਠੀਕ ਹੈ ਸਰ।
ਤੇ ਮੈਂ ਤੇਰੇ ਮੂੰਹ ਤੇ ਇਹ ਗੱਲ ਆਖੂੰਗਾ ਵੀ ਤੁਹਾਡੇ ਵਰਗੇ ਬੰਦਿਆਂ ਦਾ ਕਰਕੇ ਸਾਰਾ ਪੁਲਿਸ ਪ੍ਰਸ਼ਾਸਨ ਬਦਨਾਮ ਹੈ। ਸਾਰੇ ਪੁਲਿਸ ਪ੍ਰਸ਼ਾਸਨ ਨੂੰ ਲੋਕ ਥੂ ਥੂ ਕਰਦੇ ਤੁਹਾਡੇ ਵਰਗੇ ਲੋਕਾਂ ਦਾ ਕਰਕੇ, ਜਿਹੜੇ ਨਿਬੇੜਨ 'ਚ ਹੀ ਨਹੀਂ ਆਉਂਦੇ। ਬੰਦੇ ਨੂੰ ਬੰਦਾ ਹੀ ਨਹੀਂ ਸਮਝਦੇ ਯਾਰ ਤੁਸੀਂ। ਕਸੂਰ ਕੀ ਆ ਉਹਦੀ? ਫਸਲ ਲੇਟ ਆ ਯਾਰ, ਮਰ ਜਾਊਗਾ ਉਹ।
ਨਹੀਂ ਇੰਨਾ ਤਾਂ ਮੈਨੂੰ ਪਤਾ ਜਨਾਬ, ਝੋਨਾ ਲੱਗੀ ਜਾਂਦਾ ਜੀ।
ਪਤਾ ਸੀ ਤਾਂ ਨਿਬੇੜਿਆ ਕਿਉਂ ਨਹੀਂ? ਸੇਠ ਜੀ ਜੇ ਕੱਲ ਨੂੰ 12 ਵਜੇ ਤੱਕ ਤੁਹਾਡਾ ਨਿਬੜਿਆ ਨਾ, ਮੈਨੂੰ 11:45 ਵਜੇ ਤੱਕ ਮੈਨੂੰ ਰਿਪੋਰਟ ਚਾਹੀਦੀ ਹੈ।
ਮੈਂ ਤਾਂ ਜੀ ਤੜਕੇ, ਮੈਂ ਤਾਂ 6 ਵਜੇ ਆਇਆ,
ਮੈਂ 10 ਵਜੇ ਆਪਦੀ ਕੁਰਸੀ ਤੇ ਬੈਠਾ ਹੋਊਂਗਾ। ਮੈਂ 11:45 ਵਜੇ ਤੱਕ ਨਾ ਮੈਂ ਉਹਨੂੰ ਪੁੱਛਣਾ, ਨਾ ਮੈਂ ਇਹਨੂੰ ਪੁੱਛਣਾ, ਨਾ ਮੈਂ ਤੈਨੂੰ ਪੁੱਛਣਾ।
ਜਿਵੇਂ ਮਰਜ਼ੀ ਨਾਲ।
11:50 ਤੇ ਮੈਨੂੰ ਤੇਰੀ ਰਿਪੋਰਟ ਚਾਹੀਦੀ ਵੀ ਤੁਹਾਡਾ ਨਿਬੜ ਗਿਆ ਕਿ ਨਹੀਂ ਨਿਬੜ ਗਿਆ। ਜੇ ਤੁਹਾਡਾ ਨਾਂ ਨਾ ਨਿਬੜਿਆ, ਫਰਕ ਤੂੰ ਦੇਖਣਾ ਇਹਨਾਂ ਦੀਆਂ ਲਿਸਟਾਂ ਦੇ ਵਿੱਚ।
ਠੀਕ ਹੈ ਸਰ।
ਠੀਕ ਹੈ ਸਰ,
ਜੇ ਆਪਦਾ ਵਹੀ ਖਾਤਾ ਨਾ ਲੈ ਕੇ ਆਵੇ ਸੇਠ, ਤਾਂ ਇਹਨਾਂ ਦੋਨਾਂ ਨੂੰ, ਇਹਨਾਂ ਨੂੰ ਪਹਿਲਾਂ ਗੁਰਦੁਆਰਾ ਸਾਹਿਬ ਲੈ ਕੇ ਜਾਣਾ ਨਾਲ, ਉੱਥੇ ਜਾ ਕੇ ਇਹ ਗੱਲ ਕਹਿਣਗੇ ਸਹੁੰ ਪਾ ਕੇ ਸਮੇਤ ਬੱਚੇ ਨੂੰ ਨਾਲ ਲੈ ਕੇ, ਇਹ ਵੀ ਆਪਦੀ ਵਾਈਫ ਤੇ ਆਪਦੇ ਬੱਚੇ ਨੂੰ ਲੈ ਕੇ ਆਊਗਾ। ਉੱਥੇ ਜਾ ਕੇ ਪਹਿਲਾਂ ਇਹ ਕਹਿਣਗੇ ਵੀ ਜੇ ਅਸੀਂ ਕੋਈ ਗਲਤ ਲਿਖਿਆ, ਘੱਟ ਲਿਖਿਆ, ਵੱਧ ਲਿਖਿਆ, ਤਾਂ ਸਾਨੂੰ ਪਰਮਾਤਮਾ ਵੇਖੇ।
ਠੀਕ ਹੈ ਜੀ,
ਉਸ ਤੋਂ ਬਾਅਦ ਇਹ ਨਾਲ ਜਾਣਗੇ ਤੇ ਇਹ ਮੰਤਰ ਜਾਊਗਾ। ਉੱਥੇ ਜਾ ਕੇ ਤੁਸੀਂ ਸਹੁੰ ਪਵਾਓਗੇ ਇਹਨਾਂ ਦੀ ਇਮਾਨਦਾਰੀ ਦੇ ਨਾਲ ਤੁਹਾਨੂੰ ਵੀ ਤੁਹਾਡੇ ਸੱਚੇ ਰੱਬ ਦੀ ਸਹੁੰ ਹੈ, ਜੇ ਤੁਸੀਂ ਕਿਸੇ ਦੀ ਸਹੁੰ ਦੇ ਵਿੱਚ ਹੇਰਾਫੇਰੀ ਕਰੋ ਤਾਂ।
ਜਨਾਬ। ਨਹੀਂ ਜਨਾਬ, ਮੈਂ ਵੀਡੀਓ ਬਣਾਉਂਗਾ ਜੀ।
ਵੀਡੀਓ ਬਣਾ ਕੇ ਦੇਣੀ ਹੈ ਮੈਨੂੰ, ਇਹਨਾਂ ਦੀ ਸਹੁੰ ਪਵਾਓਗੇ। ਜੇ ਉਸ ਗੱਲ ਤੇ ਨਾ ਆਉਣ, ਵਹੀ ਖਾਤਾ ਵੀ ਨਾ ਲਿਆਉਣ, ਹਿਸਾਬ ਵੀ ਨਾ ਹੋਵੇ, ਤਾਂ ਫਿਰ ਮੈਨੂੰ ਦੱਸ ਦੀ 11:50 ਮਿੰਟ ਤੇ।
ਠੀਕ ਹੈ ਜੀ। ਠੀਕ ਹੈ ਜੀ।
ਸੇਠ ਜੀ, 12:01 ਤੇ 420 ਦਾ ਪਰਚਾ ਦੇ ਦੂੰਗਾ ਤੁਹਾਡੇ ਤੇ ਮੈਂ, ਜੇ ਕੱਲ੍ਹ ਨੂੰ ਨਿਬੜਿਆ ਨਾ ਤਾਂ।
ਕੋਈ ਗੱਲ ਨਹੀਂ, ਆਪਾਂ ਬਣਾ ਲਾਂਗੇ ਕੱਲ੍ਹ ਨੂੰ ਹਿਸਾਬ ਬਣਾ ਲਾਂਗੇ ਜੀ, ਕੋਈ ਗੱਲ
ਬਣਾ ਲਾਂਗੇ, ਇਹ ਨਹੀਂ, ਮੇਰੀ ਗੱਲ ਨੂੰ ਲਾਈਟ ਨਾ ਲਿਓ, ਕਿਸੇ ਫੋਨ ਫਾਨ ਵਾਲੇ ਕੋਲ ਨਾ ਭੱਜਿਓ।
ਨਹੀਂ। ਨਹੀਂ, ਨਹੀਂ, ਮੈਨੂੰ ਫੋਨ ਵਾਲੇ ਕੋਲੇ ਭੱਜਣ ਦੀ ਲੋੜ ਹੀ ਨਹੀਂ ਹੈਗੀ ਜੀ।
ਕਿਤੇ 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 ਸੋਚਦੇ ਹੋ ਵੀ ਕੋਈ ਪਤਾ ਨਹੀਂ ਕਿਹੜੀ ਪਾਵਰ ਮੈਨੂੰ ਫੋਨ ਕਰ ਦੂ ਤੇ ਮੈਂ ਮੁੜ ਕੇ ਕਹਿ ਦੂੰ ਚਲੋ ਕੋਈ ਗੱਲ ਨਹੀਂ, ਰਫਾ ਦਫਾ।
ਨਹੀਂ
ਮੇਰੇ ਕਾਗਜ਼ਾਂ 'ਚ, ਮੇਰੀ ਡਿਕਸ਼ਨਰੀ ਰਫਾ ਦਫਾ ਲਿਖਿਆ ਹੀ ਨਹੀਂਗਾ। ਰਫਾ ਦਫਾ ਨਹੀਂ ਕਰਦਾ ਮੈਂ, ਮੈਂ ਨਿਬੇੜਦਾ ਹੁੰਦਾ। ਇਸ ਗੱਲ ਦਾ ਖਾਸ ਖਿਆਲ ਰੱਖਿਓ, ਤੁਹਾਨੂੰ ਅੱਜ ਤੱਕ ਕਦੇ ਥਾਣੇ ਦਾ ਟੱਕਰੇ ਨਹੀਂ ਹੋਣਾਗਾ।
ਇਹ ਥਾਣੇਦਾਰ ਤੋਂ ਬਥੇਰੇ ਟੱਕਰੇ ਆ ਜੀ, ਐਂ ਤਾਂ ਰੋਜ਼ੋ ਰੋਜ਼ ਥਾਣੇ ਕਿੱਧਰ ਚ ਫਿਰਦਾ ਬਾਹਰ ਜੀ।
ਬਥੇਰੇ ਟੱਕਰੇ, ਮਤਲਬ ਕੋਈ ਨਹੀਂ ਸਮਝਦੇ ਤੁਸੀਂ।
ਨਹੀਂ, ਸਮਝਦੇ ਦੀ ਗੱਲ ਨਹੀਂ, ਮਤਲਬ ਤੁਸੀਂ ਟੱਕਰ ਦੀ ਗੱਲ ਕਰਦੇ ਹੋ ਨਾ।
ਫਿਰ ਤੁਸੀਂ 15 ਦਿਨ ਹੋ ਗਏ ਯਾਰ ਸਾਡੇ ਮੁਲਾਜ਼ਮ ਨੂੰ ਕੁੱਤਿਆਂ ਵਾਂਗੂ ਭੌਂਕਦੇ ਫਿਰਦੇ ਨੂੰ, ਮਗਰ ਤੁਸੀਂ ਗੱਲ ਕਿਉਂ ਨਹੀਂ ਸੁਣਦੇ ਉਹਦੀ?
ਨਹੀਂ ਨਹੀਂ ਨਹੀਂ, ਉਹ ਮੈਂ ਹੁਣ ਤੁਹਾਨੂੰ ਮੈਂ ਤੁਹਾਨੂੰ ਆਪਦੀ ਮਜਬੂਰੀ ਦੱਸੀ ਹੈ ਜੀ ਵੀ ਆਹ ਮਜਬੂਰੀ ਸੀਗੀ ਸਾਡੀ।
ਮਜਬੂਰੀ ਤੁਹਾਡੇ ਕੋਲ ਡੇਢ ਮਹੀਨਾ ਫੰਕਸ਼ਨ ਕਿਹੜਾ ਚੱਲਦਾ ਹੁੰਦਾ?
ਹੁਣ ਮੈਂ ਹੁਣ ਤੁਹਾਨੂੰ ਬਸ ਮਾੜਾ ਮੋਟਾ ਹੋ ਜਾਂਦਾ ਜੀ, ਬਾਹਰ ਪਰਿਵਾਰ ਰਿਸ਼ਤੇਦਾਰ ਦੂਰ ਰਹਿੰਦੇ ਆ।
ਤੁਸੀਂ 15 ਅਗਸਤ ਦੀ 26 ਜਨਵਰੀ ਦੀ ਤਿਆਰੀ ਕਰਦੇ ਸੀਗੇ, ਤੁਹਾਨੂੰ ਡੇਢ ਮਹੀਨਾ ਲੱਗ ਗਿਆ।
ਉਹ ਨਹੀਂ, 15 ਅਗਸਤ 26 ਜਨਵਰੀ, ਚਲੋ ਇੰਨਾ ਵੀ ਨਹੀਂ, ਮਹੀਨਾ ਡੇਢ ਮਹੀਨਾ ਮੈਂ ਤੁਹਾਨੂੰ ਕਹਿੰਦਾ ਵੀ ਚਲੋ।
ਸੇਠ ਜੀ, ਮਾਫੀ ਚਾਹੂੰਗਾ, ਮੈਨੂੰ ਸ਼ਬਦ ਵਰਤਣ ਵਾਸਤੇ ਮਜਬੂਰ ਕੀਤਾ ਤੁਸੀਂ, ਪਰ ਮੈਂ ਤੁਹਾਨੂੰ ਇਹ ਗੱਲ ਕਹਿ ਦਿੱਤੀ ਜਿਹੜੀ ਮੇਰੀ ਜ਼ੁਬਾਨ ਚੋਂ ਨਿਕਲ ਗਈ ਨਾ, ਫਿਰ ਚਾਹੇ ਦੁਨੀਆ ਦੀ ਕਿਸੇ ਤਾਕਤ ਦਾ ਮੈਨੂੰ ਫੋਨ ਆ ਜੇ, ਮੈਂ ਬਦਲੀ ਕਰਵਾ ਲੂੰ, ਮੈਂ ਵਰਦੀ ਲਵਾ ਲੂੰ, ਪਰ ਮੈਂ ਸਮਝੌਤਾ ਨਹੀਂ ਕਰਨਾ।
ਨਹੀਂ, ਹੁਣ ਆਪਾਂ ਕੋਈ ਨਹੀਂ ਕਹਾ ਇਹਨਾਂ ਦਾ, ਮੈਂ ਬਣਾਉਣਾ ਹੀ ਹਿਸਾਬ।
ਇਹ ਗੱਲ ਯਾਦ ਰੱਖਿਓ।
ਨਹੀਂ ਨਹੀਂ, ਕੱਲ੍ਹ ਨੂੰ ਆਪਾਂ ਇਹਨਾਂ ਦਾ
ਮੈਂ ਕੱਲ੍ਹ ਨੂੰ 12:01 ਤੇ ਜੇ ਤੁਹਾਡਾ ਨਾਂ ਨਾ ਨਿਬੜਿਆ, ਉਹਦੀ ਸ਼ਿਕਾਇਤ ਦੇ ਆਧਾਰ ਤੇ ਵੀ ਤੁਸੀਂ 5 ਲੱਖ ਰੁਪਏ ਦਾ ਜਾਂ 4 ਲੱਖ ਰੁਪਏ ਦਾ 6 ਲੱਖ ਰੁਪਏ ਦੀ ਠੱਗੀ ਮਾਰੀ ਬੈਠੇ ਹੋ, ਮੈਂ ਤੁਹਾਡੇ ਤੇ 420 ਦਾ ਪਰਚਾ ਦੇ ਦੂੰਗਾ 12:01 ਤੇ ਕੱਲ੍ਹ ਨੂੰ,
ਵੀ ਆਪਾਂ ਕੱਲ੍ਹ ਨੂੰ ਨਿਬੇੜ ਦਿੰਦਾ ਉਹਨਾਂ ਦੇ ਮੈਂ।
ਠੀਕ ਹੈ? ਜੇ ਪਾਉਣਾ 12 ਵਜੇ ਨੂੰ, ਐਂਡ 12 ਵਜੇ ਨੂੰ ਨਿਬੇੜਾ ਹੋ ਕੇ ਮੈਨੂੰ ਪਰਮਜੀਤ ਨੇ 12 ਵਜੇ ਚ 5 ਮਿੰਟ ਰਹਿੰਦੇ, 7 ਮਿੰਟ ਰਹਿੰਦੇ ਰਿਪੋਰਟ ਨਾ ਨਾ ਕੀਤੀ, ਜਾਂ ਇਹਨੇ ਮੈਨੂੰ ਰਿਪੋਰਟ ਕਰਤੀ ਆ ਕੇ ਵੀ ਨਹੀਂ ਨਿਬੜਿਆ, ਜਾਂ ਉਹਨੇ ਰਿਪੋਰਟ ਨਾ ਕੀਤੀ ਮੈਨੂੰ ਵੀ ਨਿਬੜਿਆ ਕਿ ਨਹੀਂ ਨਿਬੜਿਆ, ਤਾਂ ਮੈਂ ਕਿਸੇ ਨੂੰ ਪੁੱਛਣਾ ਨਹੀਂਗਾ। 12:01 ਤੇ ਹੁਣ ਤੁਹਾਡੇ ਕੋਲ ਮੇਰੇ ਖਿਆਲ 'ਚ 22 ਘੰਟੇ ਵੱਜਦੇ ਆ, 22 ਪੌਣੇ 22 ਘੰਟੇ। ਚਾਹੇ ਰਾਤ ਨੂੰ ਸੌਂ ਲਿਓ ਹਿਸਾਬ ਕਰ ਤੇ ਚਾਹੇ ਰਾਤ ਨੂੰ ਹਿਸਾਬ ਕਰ ਲਿਓ ਵੀ ਖਾਤਾ ਚੁੱਕ ਕੇ। ਕੱਲ੍ਹ ਨੂੰ ਤੜਕੇ ਤੁਸੀਂ ਤੁਹਾਡੇ ਕੋਲ 11:30 ਵਜੇ ਤੱਕ ਦਾ ਟਾਈਮ ਹੈ, 11:45 ਵਜੇ ਤੱਕ ਦਾ ਟਾਈਮ ਹੈ, ਆਪਦੀਆਂ ਕਲਮਾਂ ਮਿਲਾਉਣ ਦਾ, ਆਪਦਾ ਹਿਸਾਬ ਕਿਤਾਬ ਕਰਨ ਦਾ। ਤੁਸੀਂ ਤੁਹਾਡਾ ਕੀ ਨਿਬੜਦਾ ਮੈਨੂੰ ਉਸ ਗੱਲ ਦਾ ਕੋਈ ਪਤਾ ਨਹੀਂਗਾ, ਚਾਹੇ ਸੱਚੀ ਗੱਲ ਕਰ ਦਿਓ, ਚਾਹੇ ਕੁਛ ਕਰ ਦਿਓ, ਪਰ ਜੇ ਕੱਲ੍ਹ ਨੂੰ ਤੁਹਾਡਾ ਹਿਸਾਬ ਕਿਤਾਬ ਕਰਕੇ ਨਿਬੇੜਾ ਨਾ ਨਾ ਹੋਇਆ, ਇੱਕ ਪਾਸਾ ਨਾ ਹੋਇਆ ਤੁਹਾਡਾ, ਕੋਈ ਤੁਹਾਡੇ ਤੇ ਪ੍ਰੈਸ਼ਰ ਨਹੀਂ, ਕੋਈ ਉੱਤੇ ਪ੍ਰੈਸ਼ਰ ਨਹੀਂ। ਜੇ ਤੁਹਾਡਾ ਕੰਜਰਖਾਨਾ ਨਾ ਨਿਬੜਿਆ ਤੇ ਪਰਸੋਂ ਨੂੰ ਉਹਦਾ ਵਾਹਣ ਦੇ ਵਿੱਚ ਪਾਣੀ ਨਾ ਛੱਡਿਆ ਗਿਆ ਝੋਨਾ ਲਾਉਣ ਵਾਸਤੇ, ਤੇ ਫਿਰ ਹਿਸਾਬ ਲਾ ਲਓ ਵੀ 12:01 ਤੇ ਮੈਂ ਤੁਹਾਡੇ ਤੇ ਕੱਲ੍ਹ ਨੂੰ 420 ਦਾ ਪਰਚਾ ਦੇ ਦੂੰਗਾ। ਠੀਕ ਹੈ, ਜਾ ਸਕਦੇ ਹੋ, ਜਾਓ ਜੀ।
ਬਹੁਤ ਬਹੁਤ ਧੰਨਵਾਦ ਜੀ।
ਠੀਕ ਹੈ ਜੀ, ਚੰਗਾ ਜੀ।